ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਪਤਾ ਹੀ ਹੈ ਵੀ ਕਲਕੱਤਾ 'ਚ ਜਿਹੜੀ ਘਟਨਾ ਹੋਈ ਹੈ, ਉਹ ਬਹੁਤ ਹੀ ਸ਼ਰਮਨਾਕ ਤੇ ਨਿੰਦਣਯੋਗ ਘਟਨਾ ਹੈਗੀ। ਡਾਕਟਰ ਮਮਿਤਾ ਦੇਵਨਾਥ, ਜਿਨ੍ਹਾਂ ਨਾਲ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਹੋਈਆਂ, ਉਹ ਸਾਡੇ ਹੀ ਮਹਿਕਮੇ ਦੀ ਲੜਕੀ ਸੀ। ਬਹੁਤ ਬੁਰਾ ਹੋਇਆ ਉਹਦੇ ਨਾਲ, ਉਹਦੇ ਲਈ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਜੇ ਤੁਸੀਂ ਆਪਣੀਆਂ ਭੈਣਾਂ ਲਈ ਸ਼ੇਰ ਬਣਦੇ ਹੋ ਤਾਂ ਕਿਰਪਾ ਕਰਕੇ ਦੂਸਰਿਆਂ ਦੀਆਂ ਭੈਣਾਂ ਲਈ ਕੁੱਤੇ ਬਣਨਾ ਛੱਡ ਦਿਓ। ਤੁਹਾਡਾ ਧੰਨਵਾਦ ਜੀ।
ਹੇ ਪਰਮਾਤਮਾ, ਮੈਂ ਤਾਂ ਤੇਰੇ ਮੂਹਰੇ ਇਹੀ ਅਰਦਾਸਾਂ ਕਰਦੀ ਐ, ਕਦੇ ਮੇਰੀ ਵੀ ਸੁਣ ਲਾ। ਦੋਏ ਟਾਈਮ ਮੈਂ ਗੁਰੂ ਘਰ ਜਾਂਦੀ ਐ, ਜਦੋਂ ਜਾਂਦੀ ਉੱਥੇ ਜਵਾਕ ਖੇਡਦੇ ਫਿਰਦੇ ਹੁੰਦੇ ਐ ਛੋਟੇ ਛੋਟੇ, ਮੈਨੂੰ ਤਾਂ ਬਾਹਲੇ ਸੋਹਣੇ ਲੱਗਦੇ ਐ। ਆਹ ਸਾਡੀ ਨੂੰ ਆਈ ਨੂੰ ਘੱਟੋ ਘੱਟ ਪੰਜ ਸਾਲ ਤਾਂ ਹੋ ਗਏ, ਪੰਜ ਕੋ ਜ਼ਿਆਦਾ ਹੀ ਹੋ ਗਏ, ਚੱਲ ਪੰਜ ਤਾਂ ਮੈਂ ਕਹਿੰਦੀ ਐ। ਆਹ ਫਿਰਦੀ ਐ ਬੱਛੀ ਵਰਗੀ, ਕੁਛ ਨਹੀਂ। ਜੇ ਉਹੀ ਗੱਲ ਛੇਕ ਨੂੰ ਰੱਬ ਧੀ ਦੇ ਦੇ ਹੈਂ, ਦੇਲੀ ਤਾਂ ਸਾਡੀ ਵਧੇ ਮਾੜੀ ਮੋਟੀ।
ਕੀ ਗੱਲ ਹੋ ਗਈ ਬੇਬੇ, ਕਿਹਦੇ ਨਾਲ ਗੱਲਾਂ ਮਾਰੀ ਜਾਂਦੀ ਆ ਬੈਠੀ ਇਕੱਲੀ?
ਆ ਗਿਆ ਪੁੱਤ ਤੂੰ?
ਹਾਂ, ਆ ਗਿਆ।
ਗੱਲਾਂ ਤਾਂ ਪੁੱਤ ਮੈਂ ਬੰਟੀ ਐਂ ਕਰਦੀ ਸੀਗੀ, ਮੈਂ ਨਾ ਜਦੋਂ ਗੁਰੂ ਘਰ ਜਾਂਦੀ ਐ, ਦੇਖੀ ਤੂੰ ਹੁਣ ਕਹੇਂਗਾ ਮੇਰੀ ਮਾਂ ਰੋਂਦੀ ਐ।
ਹੂੰ ਹੂੰ ਹੂੰ
ਜਦੋਂ ਗੁਰੂ ਘਰ ਜਾਂਦੀ ਉੱਥੇ ਜਵਾਕ ਖੇਡਦੇ ਫਿਰਦੇ ਹੁੰਦੇ ਆ ਪੁੱਤ, ਕਿਸੇ ਦਾ ਤਾਂ ਮੁੰਡਾ ਫਿਰਦਾ ਹੁੰਦਾ ਕਿ ਮੁੰਡੇ ਦੇ ਬਾਹਲੇ ਸੋਹਣੇ ਤਾਂ ਜੂੜਾ ਕਰਿਆ ਹੁੰਦਾ ਪੁੱਤ, ਕਿਸੇ ਦੀ ਕੁੜੀ ਫਿਰਦੀ ਹੁੰਦੀ ਐ।
ਹਾਂ ਹਾਂ।
ਆਪਣੇ ਘਰੇ ਆਈ ਨੂੰ ਇਹਨੂੰ ਕੈ ਸਾਲ ਹੋ ਗਏ, ਛੇਕ ਨੂੰ ਰੱਬ ਧੀ ਦੇ ਦੇ ਤੇ ਚੱਲ ਪੁੱਤ ਆਏ ਤਾਂ ਹੋਵੇ ਆਪਣੀ ਦੇਲੀ ਵਾਜੇ ਹੁਣ।
ਉਹ ਚੱਲ ਤੂੰ ਕਿਉਂ ਉਹੀ ਗੱਲਾਂ, ਪਰਮਾਤਮਾ ਆਪੇ ਦਊ ਤਾਂ ਜਦੋਂ ਉਹਦਾ ਹੁਕਮ ਹੋਣਾ ਆਪੇ ਮਿਲਣਾ। ਇਹ ਕੋਈ ਤੇਰੇ ਮੇਰੇ ਕਹਿਣ ਨਾਲ ਥੋੜ੍ਹੀ ਗੱਲਾਂ ਹੋਣੀਆਂ ਹੁੰਦੀਆਂ ਨੇਗੀਆਂ।
ਨਹੀਂ ਬੰਟੀ ਪੁੱਤ, ਫੇਰ ਵੀ ਮੇਰਾ ਮਨ ਦੁਖੀ ਹੁੰਦਾ ਹੈਗਾ। ਤੇ ਮੈਂ ਤੈਨੂੰ ਬੰਟੀ ਇਹ ਗੱਲ ਕਹਿੰਦੀ ਸੀ ਪੁੱਤ ਵੀ ਜੇ ਆਪਾਂ ਐਂ ਕਰ ਲਗੇ, ਚੱਲ ਊਂ ਤਾਂ ਤੂੰ ਆਪਦੀ ਮਰਜ਼ੀ ਕਰੇਂਗਾ, ਮੈਨੂੰ ਪਤਾ ਹੈ, ਵੀ ਜੇ ਮੈਂ ਤੇਰਾ ਵਿਆਹ ਹੋਰ ਨਾ ਕਰ ਦਿਆਂ।
ਹੂੰ। ਨਹੀਂ ਨਹੀਂ, ਐਵੇਂ ਥੋੜ੍ਹੀ ਹੋ ਸਕਦਾ ਯਾਰ, ਤੁਸੀਂ ਤਾਂ ਐਵੇਂ ਉਹੀ ਪੁਰਾਣੀਆਂ ਗੱਲਾਂ।
ਬੰਟੀ ਫਿਰ ਨਾਲੇ ਤਾਂ ਆਪਣੀ ਜਾਇਦਾਦ ਐਵੇਂ ਜਾਊਗੀ ਪੁੱਤ, ਨਾਲੇ ਆਪਣਾ ਘਰ ਐਵੇਂ ਜਾਊਗਾ, ਤੂੰ ਤਾਂ ਉੱਤਾਂ ਦਾ ਘਰ ਕਹਾਏਂਗਾ।
ਉਹ ਨਹੀਂ ਤੂੰ ਜੇ ਹੁਣ ਤੂੰ ਗੁ- ਗੁਰਦੁਆਰੇ ਜਾਂਦੀ ਆ, ਪੂਰਾ ਰੱਬ ਤੇ ਭਰੋਸਾ ਵੀ ਰੱਖ, ਰੱਬ ਤੇਰੀ ਸੁਣੂ ਆਪੇ ਹੋਊ ਸਾਰਾ ਕੁਝ। ਜਿੱਦੇ ਉਹਦਾ ਹੁਕਮ ਹੋਇਆ ਨਾ, ਉਦੇ ਹੋਣਾ ਸਾਰਾ ਕੁਝ।
ਕੀ ਸੁਣੂਗਾ ਪੁੱਤ, ਕਈ ਸਾਲ ਹੋ ਗਏ ਮੈਨੂੰ ਤਾਂ ਜਾਂਦੀ ਨੂੰ। ਨੀਰਾ ਪੁਰਾ ਕੱਲਾ ਪ੍ਰਮਾਤਮਾ ਤੇ ਵੀ ਨੀ ਪੁੱਤ, ਮਾੜਾ ਮੋਟਾ ਜੇ ਹੁਣ ਕਹੀ ਦੇ ਕੋਈ ਦਵਾਈ ਬੂਟੀ ਦਵਾਉਨੇ ਆ, ਉਹ ਸਿੱਟ ਦਿੰਦੀ ਆ, ਖਾਂਦੀ ਨੀ ਗੀ।
ਉਹ ਸਭ ਕਰੀ ਜਾਂਦੇ ਆ, ਕੋਈ ਨਹੀਂ ਦਵਾਈ ਵੀ ਦਵਾਉਂਦੇ ਉਹਨੂੰ, ਸਾਰਾ ਕੁਝ ਹੋ ਜੂ। ਤੂੰ ਐਵੇਂ ਨਾ ਬਾਹਲਾ ਨਾ ਸੋਚੀ ਜਾ। ਕੀ ਹੁਣ ਇੱਥੇ ਦੱਸ, ਤੂੰ ਹੋਰ ਹੀ ਨਵਾਂ ਉਹ ਕੱਢ ਲਿਆ ਇਹ।
ਨਵਾਂ ਉਹ ਕੱਢ ਲਿਆ ਪੁੱਤ, ਮੈਨੂੰ ਤਾਂ ਇਹੀ ਟੈਨਸ਼ਨ ਮਾਰ ਦੂਗੀ ਬੰਟੀ, ਜਦੋਂ ਮੈਨੂੰ ਚਾਨਣ ਨਹੀਂ ਦਿੰਦਾ ਘਰੇ।
ਮੇਰੀ ਗੱਲ ਸੁਣ ਲਾ, ਆਹ ਗੱਲ ਤੂੰ ਅੱਜ ਤਾਂ ਕਹਿ ਤੀ ਮੈਨੂੰ, ਨਾ ਇਹ ਤੋਂ ਬਾਅਦ ਕਹੀਂ।
ਮੈਂ ਤਾਂ ਨਹੀਂ ਭੁੱਲਦੀ ਇਹ, ਮੈਂ ਤਾਂ ਯਾਦ ਰਹੂ ਜਿੰਨਾ ਚਿਰ ਕੋਈ ਹੁੰਦਾ ਨਹੀਂ ਬੱਚਾ ਬੱਚੀ।
ਚੱਲ ਮੈਂ ਤਾਂ ਤੈਨੂੰ ਸਿੱਧਾ ਵੀ ਸਾਡਾ ਤਾਂ ਸਬਰ ਆ, ਜਿੱਦੇ ਪਰਮਾਤਮਾ ਨੇ ਦੇਣਾ ਹੋਇਆ ਆਪੀ ਦਾਤ ਬਖਸ਼ੂ। ਤੇ ਆਹ ਗੱਲ ਜਿਹੜੀ ਤੇਰੇ ਦਿਮਾਗ 'ਚ ਆ ਨਾ, ਇਹ ਕੱਢ ਦੇ, ਮੈਨੂੰ ਨਾ ਕਹੀਂ ਅੱਜ ਤੋਂ ਬਾਅਦ, ਨਾ ਮੈਂ ਸੁਣਨੀ ਆ।
ਚੱਲ ਦੇਖਦੀ ਐ, ਇਹਦੇ ਪਿਓ ਨੂੰ ਆਉਣ ਦੇ, ਉਹਦੇ ਨਾਲ ਕਰਦੀ ਐ ਗੱਲ, ਪਰ ਉਹਦਾ ਵੀ ਨਹੀਂ ਪਤਾ ਮੰਨੇ ਕਿ ਨਾ ਮੰਨੇ। ਮੁੰਡੇ ਨੂੰ ਇੰਨਾ ਜ਼ੋਰ ਲਾਇਆ, ਉਹ ਨਹੀਂ ਮੰਨਦਾ, ਕੀ ਕਰਾਂ ਮੈਂ ਦੱਸ? ਪਰ ਮਨਾਉਂਗੀ ਕਿਸੇ ਹਿਸਾਬ ਨਾਲ ਮਨਾਵਾਂ ਇਹਨੂੰ, ਮਨਾ ਤਾਂ ਮੈਂ ਲਊਂਗੀ, ਇਹ ਤਾਂ ਕੀ ਨਹੀਂ ਮੰਨਦਾ।
ਬੇਬੇ ਪਾਣੀ ਲੈ ਲੈ।
ਮੈਂ ਤਾਂ ਨਹੀਂ ਪਾਣੀ ਪੀਂਦੀ।
ਕਿਉਂ, ਕੀ ਹੋ ਗਿਆ ਬੇਬੇ?
ਮੈਂ ਤੇਰੇ ਹੱਥ ਤੋਂ ਪਾਣੀ ਪੀਵਾਂ?
ਕਿਉਂ ਬੇਬੇ, ਮੇਰੇ ਹੱਥਾਂ ਨੂੰ ਕੀ ਹੋਇਆ?
ਤੇਰੇ ਹੱਥਾਂ ਨੂੰ ਆਇਆ। ਮੇਰੀ ਗੱਲ ਸੁਣ, ਮੈਂ ਤਾਂ ਜਦੋਂ ਤੜਕੇ ਤੇਰਾ ਮੂੰਹ ਦੇਖਦੀ ਆ ਉੱਠਦੀ ਦਾ, ਮੇਰੇ ਤਾਂ ਉਹ ਵੀ ਮੂੰਹ ਦੇਖਣ ਨੂੰ ਜੀ ਨਹੀਂ ਕਰਦਾਗਾ। ਤੈਨੂੰ ਪੰਜ ਸਾਲ ਹੋ ਗਏ ਆਈ ਨੂੰ, ਪੰਜ ਦੇ ਵੀ ਆ ਛੇਵਾਂ ਲੱਗ ਗਿਆ ਹੁਣ, ਤੈਨੂੰ ਤਾਂ ਉਹੀ ਗੱਲ ਕੁੱਖੋਂ ਹੀ ਨਹੀਂ ਫੁੱਟੀ ਹਜੇ।
ਬੇਬੇ ਫਿਰ ਮੇਰਾ ਇਹਦੇ 'ਚ ਕੀ ਕਸੂਰ ਆ? ਮੈਂ ਸਾਰੇ ਟੈਸਟ ਕਰਾਈ ਜਾਂਦੀ ਆ, ਦਵਾਈਆਂ ਲਈ ਜਾਂਦੀ ਹਾਂ, ਹੁਣ ਮੇਰਾ ਕਿੱਥੇ ਕਸੂਰ ਆ, ਮੈਨੂੰ ਇਹ ਤਾਂ ਦੱਸ ਦੇ।
ਕਿਉਂ, ਤੇਰਾ ਕਸੂਰ ਕਿਉਂ ਨਹੀਂਗਾ?
ਬੇਬੇ ਪਾਣੀ ਪੀ ਲੈ।
ਦਵਾਈ ਤਾਂ ਤੂੰ ਸਿੱਟਦੇ ਨਹੀਂ ਐ ਜਿਹੜੀ ਤੈਨੂੰ ਲਿਆ ਕੇ ਦਿੰਨੇ ਆ।
ਬੇਬੇ ਮੈਂ ਕੋਈ ਦਵਾਈ ਨਹੀਂ ਸਿੱਟਦੀ, ਮੈਂ ਸਾਰੀਆਂ ਦਵਾਈਆਂ ਲੈਂਦੀ ਆ ਬੇਬੇ। ਐਂ
ਉਹ ਪਈਆਂ ਉੱਥੇ ਰੂੜੀਆਂ ਤੇ ਦਵਾਈਆਂ।
ਨਹੀਂ ਬੇਬੇ, ਤੁਸੀਂ ਪੁੱਛ ਲਿਓ, ਭਾਵੇਂ ਬੰਟੀ ਨੂੰ ਪੁੱਛ ਲਿਓ, ਮੈਂ ਸਾਰੀਆਂ ਦਵਾਈਆਂ ਲੈਂਦੀ ਆ।
ਬੰਟੀ ਕਿ ਸੱਚੀ ਦੱਸੂਗਾ ਮੈਨੂੰ? ਬੰਟੀ ਵੀ ਨੀ ਦੱਸਦਾ, ਪਤਾ ਨੀ ਕੀ ਬੰਟੀ ਭੁਲਾਇਆ ਤੂੰ ਇਹੋ ਜਿਹਾ।
ਬੇਬੇ ਰੋਟੀ ਲੈ ਕੇ ਆਵਾਂ?
ਨਾ, ਮੈਂ ਨਹੀਂ ਖਾਂਦੀ ਰੋਟੀ, ਮੇਰਾ ਤਾਂ ਕਾਸੇ ਨੂੰ ਜੀ ਨਹੀਂ ਕਰਦਾ।
ਚਲ ਪਾਣੀ ਤਾਂ ਪੀ ਲਓ ਫਿਰ।
ਮੇਰਾ ਨੀ ਕਾਸੇ ਨੂੰ ਜੀ ਕਰਦਾ, ਨਾ ਮੇਰਾ ਪਾਣੀ ਨੂੰ ਜੀ ਕਰੇ।
ਉਹ ਤੂੰ
ਬੇਬੇ ਆ ਕੀ ਕਰਦੀ
ਹਾਂ,
ਆਹ ਲੱਛਣ ਛੱਡ ਦੇ, ਆਹ ਲੱਛਣ ਛੱਡ ਦੇ, ਤੂੰ ਤੂੰ ਘਰ ਪੱਟ ਕੇ ਹਟੇਂਗੀ।
ਹੈ?
ਕਰ ਮੈਂ ਕੀ ਪੱਟਤਾ?
ਹੋਰ ਕੀ ਹੋ ਗਿਆ ਜੇ ਕੀ ਉਹ ਉਹਨੂੰ ਕਰਨਾ ਬਹੂ ਨੂੰ ਹੋ ਜਾਊਗਾ ਜਵਾਕ, ਰੱਬ ਦੀ ਦੇਣ ਆ ਉਹ।
ਕਿਉਂ, ਰੱਬ ਦੀ ਦੇਣ ਤਾਂ ਹੈਗੀ ਐ। ਜਦੋਂ ਮੈਂ ਜਾਂਦੀ ਆ ਨਾ ਗੁਰੂ ਘਰ, ਪਤਾ ਮੇਰਾ ਕਿੰਨਾ ਢਿੱਡ ਮੱਚਦਾ ਉੱਥੇ।
ਹਾਂ, ਗੁਰੂ ਘਰ ਅਰਦਾਸ ਕਰਿਆ ਕਰ ਵੀ ਸਾਨੂੰ ਬੱਚਾ ਦੇ। ਇਹੋ ਜਿਹੇ ਲੱਛਣਾਂ ਨਾਲ ਘਰ ਪੱਟ ਲੇਂਗੀ ਤੂੰ। ਨਾ ਰੋਟੀ ਇੱਕ ਮੁੰਡਾ ਆਪਣੇ, ਰੋਟੀ ਕੌਣ ਦੇਊਗਾ ਤੈਨੂੰ ਫਿਰ? ਆਹ ਹੀ ਲੱਛਣ ਰਹੇ ਤਾਂ।
ਇਹ ਲੱਛਣ ਮੇਰੇ ਕਾਦੇ ਹੈਗੇ? ਉਹੀ ਗੱਲ, ਅਰਦਾਸਾਂ ਤਾਂ ਮੈਂ ਬਥੇਰੀਆਂ ਕਰਦੀ ਹੈਗੀ, ਕੱਲਾ ਅਰਦਾਸਾਂ ਤੇ ਨਹੀਂ ਕੰਮ ਹੁੰਦਾ।
ਹੋਰ ਹਾਂ
ਜਿਹੜੀ ਦਵਾਈ ਲਿਆਉਂਦੇ ਆ ਉਹ ਪਈ ਆ ਰੂੜੀਆਂ ਤੇ ਸਿੱਟੀ ਇੰਨੀ ਹੈਂ।
ਹਾਂ, ਤੈਨੂੰ ਕੀ ਸਬੂਤ ਆ ਉੱਥੇ ਸਿੱਟੀ ਪਈ ਐ?
ਕਿਉਂ ਜਾ ਕੇ ਹੁਣ ਦੇਖ ਤੇ ਪਈ ਹੈਗੀ।
ਹੋਰ ਵੀ ਹੋ ਸਕਦੀ ਐ, ਤੈਨੂੰ ਕੀ ਪਤਾ ਦਵਾਈ ਉਹਦੀ ਐ ਕਿ ਕਿਹਦੀ ਐ?
ਹਾਂ ਨਾ ਚੱਲ, ਹੁਣ ਤਾਂ ਤੁਸੀਂ ਉਹਦੀ ਸਾਈਡ ਲੈਣ ਲੱਗ ਗਏ, ਤੇ ਜਦੋਂ ਮੈਂ ਆਈ ਸੀ ਤੇਰੀ ਮਾਂ ਤਾਨੇ ਮਾਰਦੀ ਹੁੰਦੀ ਸੀ ਮੈਨੂੰ।
ਹਾਂ, ਕੋਈ ਨਹੀਂ, ਫਿਰ ਆਪਣੇ ਨਹੀਂ ਹੋਇਆ, ਆਪਣੇ ਵੀ ਲੇਟ ਹੀ ਹੋਇਆ ਸੀ, ਲੇਟ ਹੀ ਹੋਇਆ ਸੀ, ਕੋਈ ਗੱਲ ਨਹੀਂ।
ਤੇ ਹੋ ਗਿਆ ਮੇਰਾ ਲੇਟ ਕਿਉਂ ਹੋਇਆਗਾ?
ਬਾਰਾਂ ਸਾਲ ਬਾਅਦ ਰੂੜੀ ਦੀ ਵੀ ਸੁਣਦਾ, ਸੁਣੂਗਾ ਪ੍ਰਮਾਤਮਾ ਆਪਣੀ ਵੀ, ਕੋਈ ਗੱਲ ਨਹੀਂ,
ਮੈਂ ਇਹ ਨਹੀਂ ਕਹਿੰਦੀ ਵੀ ਪੁੱਤ ਹੀ ਚਾਹੀਦਾ, ਮੈਂ ਕਹਿੰਦੀ ਚਾਹੇ ਧੀ ਹੋ ਜੇ ਭਾਵੇਂ, ਹੋਵੇ ਤਾਂ ਸਹੀ।
ਚੱਲ ਹੋ ਜਾਊਗਾ, ਪ੍ਰਮਾਤਮਾ ਤੇ ਭਰੋਸਾ ਰੱਖ, ਹੋ ਜਾਊਗਾ, ਹੋਊ ਹੋਊਗਾ।
ਪਰ ਮੈਨੂੰ ਨੀ ਲੱਗਦਾ ਵੀ ਹੋ ਜੂ, ਇਹਦੀ ਸ਼ਕਲ ਹੀ ਦੱਸਦੀ ਹੈਗੀ।
ਸ਼ਕਲ ਨੂੰ ਉਹਦੀ ਨੂੰ ਕੀ ਹੋਇਆ? ਐਵੇਂ ਨਹੀਂ ਕਲੇਸ਼ ਕਰਨਾ ਹੁੰਦਾ ਘਰੇ।
ਕਿਉਂ ਕਲੇਸ਼? ਪਤਾ ਹੀ ਲੱਗ ਜਾਂਦਾ ਜਨਾਨੀ ਦਾ ਵੀ ਇਹਦੇ ਬੱਚਾ ਹੋਊਗਾ, ਇਹਦੇ ਹੁੰਦਾ ਨਹੀਂਗਾ।
ਹਾਂ ਨਹੀਂ ਹੋਊਗਾ, ਪਰ ਮੇਰਾ ਦਿਲ ਕਹਿੰਦਾ ਪ੍ਰਮਾਤਮਾ ਤੇ ਭਰੋਸਾ ਰੱਖ, ਹੋਊਗਾ ਬੱਚਾ।
ਤੇਰਾ ਦਿਲ ਕਹਿੰਦਾ, ਮੇਰਾ ਨਹੀਂ ਕਹਿੰਦਾਗਾ।
ਹਾਂ ਕੋਈ ਨਹੀਂ, ਚੱਲ ਦੇਖਦੇ ਆ ਫਿਰ, ਦੇਖਦੇ ਆ ਪ੍ਰਮਾਤਮਾ ਵੀ ਕਿਹਦੀ ਅਰਦਾਸ ਸੁਣਦਾ।
ਹਾਂ, ਕੋਈ ਨਹੀਂ। ਨਾ ਮੁੰਡਾ ਨਾ ਮੁੰਡਾ ਮੰਨੇ ਨਾ ਤੂੰ ਮੰਨੇ।
ਹਾਂ ਕੋਈ ਗੱਲ ਨਹੀਂ, ਤੁਹਾਡਾ ਬੁੜੀਆਂ ਦਾ ਦਿਮਾਗ ਹੀ ਇਹੋ ਜਿਹਾ ਹੁੰਦਾ। ਹੁਣ ਉਹਨੂੰ ਦਵਾਈਆਂ ਦਿੰਦਾ, ਹੁਣ ਸਿਆਣੇ ਭੂਪਿਆਂ ਦੇ ਚੱਕਰਾਂ 'ਚ ਪੈ ਜਾਉਂਦੀਆਂ।
ਦਿਮਾਗ ਕਿਉਂ ਹੈ?
ਹੇ ਪਰਮਾਤਮਾ, ਸਭ ਦੀਆਂ ਝੋਲੀਆਂ ਭਰਦਾ, ਸਭ ਦੀਆਂ ਅਰਦਾਸਾਂ ਪੂਰੀਆਂ ਕਰਦਾ, ਮੇਰੇ ਤੋਂ ਕੀ ਗਲਤੀ ਹੋ ਗਈ ਪਰਮਾਤਮਾ? ਮੈਂ ਤੇਰੇ ਅੱਗੇ ਇਹੀ ਅਰਦਾਸ ਕਰਦੀ ਹਾਂ ਵੀ ਪਰਮਾਤਮਾ ਮੇਰੇ ਲਈ ਨਾ ਸਹੀ, ਮੇਰੇ ਘਰਦਿਆਂ ਵਾਸਤੇ ਮੈਨੂੰ ਕੁਛ ਵੀ ਹੈ, ਇੱਕ ਦਾਤ ਬਖਸ਼ ਦੇ ਪਰਮਾਤਮਾ। ਮੈਂ ਤੇਰੇ ਅੱਗੇ ਝੋਲੀ ਅੱਡ ਕੇ ਖੜੀ ਹਾਂ। ਮੈਂ ਇੰਨੀਆਂ ਦਵਾਈਆਂ ਲੈ ਲੈ ਕੇ ਵੀ ਥੱਕ ਗਈ, ਹੁਣ ਸਿਰਫ ਮੈਨੂੰ ਤੇਰੇ ਦਰ ਤੋਂ ਆਸ ਹੈ। ਬਾਬਾ ਜੀ ਮੇਰੀ ਸੁਣ ਲਓ ਤੇ ਮੇਰੀ ਵੀ ਝੋਲੀ ਭਰ ਦਿਓ, ਜਿਵੇਂ ਲੋਕਾਂ ਦੀਆਂ ਝੋਲੀਆਂ ਭਰਦੇ ਹੋ, ਮੇਰੀ ਵੀ ਝੋਲੀ ਭਰੋ ਪਰਮਾਤਮਾ।
ਕੌਣ ਆ ਬਾਈ ਜੀ? ਗੇਟ ਖੜਕਾਈ ਜਾਂਦਾ, ਬੋਲ ਨਹੀਂ ਮਾਰਦਾ ਬਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਹੋ?
ਹੋਰ ਕੁੜਮ ਸਾਹਿਬ ਠੀਕ ਹੋ?
ਠੀਕ ਹੋ?
ਠੀਕ ਹੈ, ਹੋਰ ਵਧੀਆ ਵਧੀਆ, ਸਾਰੇ ਵਧੀਆ, ਠੀਕ ਹੈ।
ਪਰਿਵਾਰ ਠੀਕ ਆ ਸਾਰਾ? ਤੇ ਹੋਰ ਸੁੱਖ ਸ਼ਾਂਤੀ ਹੈ? ਚਲੋ ਸੁੱਖ ਸ਼ਾਂਤੀ।
ਹਾਂ, ਤੁਸੀਂ ਨਾ ਬੈਠੋ, ਮੇਰੇ ਮੋਟਰ ਚੱਲੀ ਜਾਂਦਾ, ਮੈਂ ਦੋ ਮਿੰਟਾਂ 'ਚ ਹੀ ਆਇਆ ਬਸ ਨੱਕਾ ਬਦਲ ਕੇ।
ਅੱਛਾ, ਆਏ ਕਰੋ ਬਾਈ ਜੀ, ਆ ਜਾਓ, ਮੈਂ ਨਾ ਮੁੜ ਕੇ ਜਾਣਾ ਜਲਦੀ, ਸ਼ਾਮ ਨੂੰ ਫਿਰ ਕੋਈ ਬੱਸ ਦਾ ਟਾਈਮ ਨਹੀਂ ਹੈਗਾ।
ਹਾਂ, ਕੋਈ ਨਹੀਂ ਕੋਈ ਨਹੀਂ, ਆਇਆ ਦੋ ਮਿੰਟਾਂ 'ਚ ਹੀ ਆਇਆ ਮੈਂ, ਦੋ ਮਿੰਟਾਂ 'ਚ ਹੀ ਆਇਆ।
ਕੋਈ ਨਾ ਜੀ।
ਮਰਜ਼ੀ ਹੋ ਜੇ, ਪਰ ਮੁੰਡਾ ਤਾਂ ਮੈਂ ਵਿਆਹ ਕੇ ਹਟੂੰਗੀ ਆਪਦਾ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਭੈਣ ਜੀ?
ਠੀਕ ਆ ਜੀ, ਤੁਸੀਂ ਦੱਸੋ?
ਹੋਰ ਠੀਕ ਹੈ, ਵਧੀਆ ਸਾਰੇ। ਤੁਸੀਂ ਦੱਸੋ, ਪਰਿਵਾਰ ਠੀਕ ਹੈ?
ਸਾਲ ਤਾਂ ਠੀਕ ਹੈ, ਪਤਾ ਹੈ ਪੰਜ ਸਾਲ ਹੋ ਗਏ ਕੋਈ ਬੱਚਾ ਨਹੀਂ ਹੋਇਆ, ਕੁੱਖੋਂ ਨਹੀਂ ਫੁੱਟੇਗੀ, ਤੇ ਤੁਸੀਂ ਸਾਥੋਂ ਇੰਨਾ ਉੱਲਾ ਰੱਖਿਆ, ਕਿੱਦੇ ਦੀਆਂ ਦਵਾਈਆਂ ਚੱਲਦੀਆਂ ਸੀ, ਉਹ ਨਾ ਦੱਸਿਆ ਤੁਸੀਂ ਸਾਨੂੰ।
ਭੈਣ ਜੀ, ਸਾਡੇ ਘਰੇ ਤਾਂ ਕਦੇ ਮੇਰੀ ਕੁੜੀ ਦਾ ਸਿਰ ਨਹੀਂ ਦੁਖਿਆ, ਬੁਖਾਰ ਨਹੀਂ ਚੜਿਆ, ਕਦੇ ਡਾਕਟਰ ਦੇ ਨਹੀਂ ਗਏ। ਤੁਹਾਨੂੰ ਕੌਣ ਕਹਿੰਦਾ ਵੀ ਸਾਡੇ ਦਵਾਈਆਂ ਚੱਲਦੀਆਂ ਸੀ ਕੁੜੀ ਦੀਆਂ ਭੈਣ ਜੀ?
ਉਹ ਤਾਂ ਸਾਨੂੰ ਪਤਾ ਹੀ ਹੈ, ਤੁਸੀਂ ਪਰਦਾ ਰੱਖਿਆ, ਤੇ ਹੋਰ ਇੱਥੇ ਅਸੀਂ ਕੁਛ ਕਰਤਾ ਉਹਨੂੰ?
ਕੁਛ ਨਹੀਂ। ਦੇਖੋ ਭੈਣ ਜੀ, ਤੁਸੀਂ ਜ਼ਿਕਰ ਕਰਿਆ ਪੰਜ ਸਾਲਾਂ ਦਾ, ਤੁਸੀਂ ਦੋ ਸਾਲ ਹੋਰ ਦੇਖ ਲਓ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਬੱਚਾ ਹੋ ਜੂ। ਬੱਚਾ ਕਿਹੜਾ ਕਿਸੇ ਦੇ ਹੱਥ 'ਚ ਫੜਿਆ ਵੀ ਚੱਕ ਕੇ ਫੜਾ ਦੂ ਅਗਲਾ।
ਮੈਂ ਤਾਂ ਦੋ ਸਾਲ ਦੇਖਦੀ, ਦੇਖ ਰਾਜੀ ਰਹੋ ਗੁੱਸੇ ਰਹੋ ਤੁਸੀਂ, ਮੇਰੇ ਤਾਂ ਦੇਹਲੀ ਵਧਣੀ ਚਾਹੀਦੀ ਹੈ, ਮੈਂ ਤਾਂ ਆਪਦੇ ਪੁੱਤ ਨੂੰ ਹੋਰ ਵਿਆਹੂੰਗੀ।
ਦੇਖੋ ਭੈਣ ਜੀ, ਮੈਂ ਤੁਹਾਡੇ ਨਾਲ ਨਹੀਂ ਗੱਲ ਕਰ ਸਕਦਾ, ਮੈਂ ਬਾਈ ਨਾਲ ਗੱਲ ਕਰੂੰਗਾ। ਮੈਂ ਤੁਹਾਡੇ ਨਾਲ ਸੋਥੋਂ ਜੱਗ ਨਹੀਂ ਜਿੱਤਿਆ ਜਾ ਸਕਦਾ ਭੈਣ ਜੀ।
ਕੋਈ ਨਹੀਂ, ਆ ਜੇ ਬਾਈ ਵੀ ਆ ਜੇ।
ਹਾਂ, ਹੋਰ ਜੀ?
ਕੀ ਹਾਲ ਆ ਬਾਈ ਜੀ?
ਠੀਕ ਹੈ। ਉਹ ਮੋਟਰ ਛੱਡੀ ਵੀ ਸੀ, ਗੇੜਾ ਮਾਰਨ ਗਿਆ ਸੀ।
ਹੋਰ ਕਿਵੇਂ ਝੋਨ? ਅੱਛਾ, ਝੋਨਾ ਝਾਨਾ ਕਿਵੇਂ ਆ ਤੇਰਾ?
ਠੀਕ ਹੈ, ਵਧੀਆ।
ਵਧੀਆ।
ਹੋਰ?
ਆ ਭੈਣ ਜੀ ਹੋਰ ਹੀ ਕੁਛ ਬੋਲੀ ਆ ਤੇ ਚਾਹ ਵੀ ਨਹੀਂ ਪੀਣ ਦਿੱਤੀ ਮੈਨੂੰ ਆਉਂਦੇ ਨੂੰ।
ਅੱਛਾ, ਚਾਹ ਪਾਣੀ ਪੀ ਪੀ ਲੈਣ ਦਿੰਦੀ, ਫੇਰ ਕਰ ਲੈਂਦੀ ਗੱਲ।
ਹੋਰ
ਨਾ ਚਾਹ ਪਾਣੀ ਕਿਵੇਂ ਪੀਣ ਦੇ, ਮੇਰਾ ਢਿੱਡ ਮੱਚਿਆ ਪਿਆਗਾ ਜੀ।
ਕੋਈ ਨਹੀਂ, ਫੇਰ ਕੀ ਹੋ ਗਿਆ?
ਕੋਈ ਨਹੀਂ, ਤੁਸੀਂ ਵੀ ਇਹਨਾਂ ਦੀ ਸਾਈਡ ਲੈ ਲਈ।
ਉਹ ਸਾਈਡ ਭਰੋਸਾ ਰੱਖੋ ਪਰਮਾਤਮਾ ਤੇ, ਸਭ ਕੁਝ ਹੁੰਦਾ ਹੈ, ਪਰਮਾਤਮਾ ਤੇ ਭਰੋਸਾ ਰੱਖੋ।
ਬਾਈ ਜੀ ਗੱਲ ਸੁਣੋ, ਇਹ ਕਿਹੜਾ ਕੋਈ ਗਾਈ ਬੱਸੀ ਆ ਵੀ ਚੱਕ ਕੇ ਗਾਹਾਂ ਕਰ ਦਿਆਂਗੇ ਕਿੱਲੇ ਤੇ।
ਹਾਂਜੀ, ਹਾਂ,
ਰਿਸ਼ਤੇ ਭਾਦਨੇ ਬਹੁਤ ਔਖੇ, ਬਹੁਤ ਕਰਨੇ ਔਖੇ ਆ।
ਔਖੇ ਤਾਂ ਹੈ ਹੀ, ਧੀ ਇੱਕ ਵਾਰੀ ਮਸਾਂ ਵਿਆਹੁੰਦਾ ਅਗਲਾ,
ਮੇਰੀ ਤਾਂ ਹੱਥ ਬੰਨ੍ਹ ਕੀ ਭੈਣ ਜੀ ਰਿਕਵੈਸਟ ਹੈ ਵੀ ਤੁਸੀਂ ਇੱਕ ਵਾਰੀ ਦੇਖ ਲਓ, ਦੋ ਸਾਲ ਹੋਰ ਦੇਖ ਲਓ ਮੇਰੇ ਧੀ ਨੂੰ।
ਨਾ ਮੈਂ ਤਾਂ ਨਹੀਂ ਦੇਖਦੀ, ਚਾਹੇ ਪੰਚਾਇਤਾਂ ਲਿਆਓ ਚਾਹੇ ਕੁਛ ਮਰਜ਼ੀ ਕਰੋ, ਮੈਂ ਤਾਂ ਦੇਖਦੀ ਨੀ। ਦੇਖ ਮੈਂ ਤਾਂ ਵਿਆਹੁਣਾ ਹੀ ਵਿਆਹੁਣਾ ਆਪਣੇ ਪੁੱਤ ਨੂੰ। ਜਦੋਂ ਮੈਂ ਜਾਂਦੀ ਮੇਰੀਆਂ ਭੈਣਾਂ ਤਾਂ ਮੈਨੂੰ ਤਾਨੇ ਮਾਰਦੀਆਂ, ਕਹਿੰਦਾ ਕਿੱਥੋਂ ਲਿਆਂਦੀ ਐ ਬੱਚੀ ਵਰਗੀ ਉਹ ਫਿਰਦੀ ਹੈਗੀ। ਇੱਥੇ ਜਾਂਦੀ ਆ ਸ਼ਰੀਕਾ ਤਾਨੇ ਮਾਰਦਾਗਾ, ਉਹ ਨਾਲ ਤਾਂ ਜਾ ਜਾ ਤਾਂ ਐਵੇਂ ਜਾਊਗੀ, ਨਾਲੇ ਘਰ ਜਾਊ ਐਵੇਂ ਔਤਾਂ ਦਾ ਘਰ ਵੱਜੂਗਾ,
ਉਹ ਕਿਧਰੇ ਨਹੀਂ ਜਾਂਦੀ ਜਾਇਦਾਦ। ਕੋਈ ਨਹੀਂ, ਭਰੋਸਾ ਰੱਖ, ਹੋ ਜਾਊਗਾ ਬੱਚਾ, ਹੋ ਜਾਊਗਾ।
ਤੇ ਭੈਣ ਜੀ, ਮੇਰੀ ਕੁੜੀ ਦੀ ਵੀ ਜ਼ਿੰਦਗੀ ਨਾਲ ਤੁਸੀਂ ਖੇਡਦੇ ਹੋ ਇੱਕ ਤਰ੍ਹਾਂ ਦੇ, ਆਪਦੇ ਮੁੰਡੇ ਦੀ ਜ਼ਿੰਦਗੀ ਨਾਲ ਵੀ ਖੇਡਦੇ ਹੋ ਦੁਬਾਰੇ। ਮੈਨੂੰ ਐਂ ਦੱਸੋ ਭੈਣ ਜੀ, ਤੁਸੀਂ ਦੁਬਾਰੇ ਬੱਚਾ ਵਿਆਹ ਲਿਆ, ਆਪਦਾ ਮੁੰਡਾ ਵਿਆਹ ਲਿਆ ਤੇ ਉਹਦੇ ਬੱਚਾ ਹੋ ਜੂ, ਕੀ ਭਰੋਸਾ ਤੁਹਾਨੂੰ ਗਾਹਾਂ ਹੋ ਜੂਗਾ?
ਖਬਰ ਹੋ ਹੀ ਜਾਵੇ।
ਨਹੀਂ, ਆਪਾਂ ਨੂੰ ਕੀ ਪਤਾ ਪਰਮਾਤਮਾ ਦਾ ਭੈਣ ਜੀ, ਜੇ ਨਾ ਹੋਵੇ ਬਾਈ ਫਿਰ ਨਾ ਹੋਵੇ, ਫਿਰ ਦੱਸੋ ਨਾ।
ਇਹਦਾ ਕੋਈ ਭਰੋਸਾ ਨਹੀਂ।
ਅਸੀਂ ਫਿਰ ਆਪਦੀ ਵਾਅਦਾ ਤਾਂ ਲਾਵਾਂਗੇ, ਮੈਂ ਤਾਂ ਵਿਆਹੂੰਗੀ ਦੁਬਾਰੇ।
ਭੈਣ ਜੀ ਦੇਖੋ, ਮੇਰੇ ਤਾਂ ਹੱਥ ਬੰਨ੍ਹ ਕੇ ਇਸ ਨੂੰ ਬੇਨਤੀ ਹੈ ਵੀ ਤੁਸੀਂ ਸਾਡੇ ਨਾਲ ਧੱਕਾ ਨਾ ਕਰੋ। ਮੈਂ ਇੱਕ ਵਾਰ ਮਸਾਂ ਕੁੜੀ ਬਾਹਰ ਉਠਾਈ ਹੈ।
ਚੱਲ ਕੋਈ ਨਹੀਂ ਬਾਈ ਜੀ, ਹੱਥ ਉੱਤ ਨਾ ਬੰਨ, ਕੋਈ ਗੱਲ ਨਹੀਂ, ਅਸੀਂ ਸਮਝਾਵਾਂਗੇ ਘਰੇ ਪਰਿਵਾਰ ਨੂੰ, ਬਹਿ ਕੇ ਗੱਲ ਕਰਾਂਗੇ। ਕੋਈ ਨਹੀਂ, ਅਸੀਂ ਬਹੂ ਨੂੰ ਵੀ ਸਮਝਾਵਾਂਗੇ, ਇਹਨੂੰ ਵੀ ਸਮਝਾਵਾਂਗੇ, ਕੋਈ ਗੱਲ ਨਹੀਂ, ਕੋਈ ਨਹੀਂ।
ਠੀਕ ਹੈ ਬਾਈ ਜੀ, ਤੁਹਾਡੇ ਤੇ ਤਾਂ ਭਰੋਸਾ ਮੈਨੂੰ।
ਹੁਣ ਜਦੋਂ ਮੈਂ ਜਾਂਦੀ ਐ ਉੱਥੇ ਜਵਾਕ ਫਿਰਦੇ ਹੁੰਦੇ ਐ, ਦਾਦੀਆਂ ਉਂਗਲ ਫੜੀ ਜਾਂਦੀਆਂ ਹੁੰਦੀਆਂ ਜਵਾਕਾਂ ਦੀ, ਤੇ ਮੈਂ ਐਵੇਂ ਜਾਂਦੀ ਹੁੰਨੀ ਐ ਭੁੱਜਦੀ।
ਦੱਸੋ ਬਾਈ ਹੁਣ ਦੇਖੋ ਇਹ ਤਾਂ ਫਿਰ
ਕੋਈ ਨਹੀਂ, ਗੱਲ ਕਰ ਲਾਂਗੇ ਗੱਲ। ਚਾਹ ਪਾਣੀ ਪੀ ਲਿਆ ਤੁਸੀਂ?
ਨਹੀਂ ਕੁਛ ਨਹੀਂ, ਚਾਹ ਪਾਣੀ ਵੀ ਨਹੀਂ ਪੀਣ ਤਾਂ ਆਉਂਦਾ ਦੇ ਤਾਂ ਆਹ ਸੁਣਾਉਣ ਲੱਗੀ, ਮਿਹਣੇ ਦੇਣ ਲੱਗ ਗਈ ਭੈਣ ਜੀ।
ਚੱਲ ਕੋਈ ਨਹੀਂ, ਮੈਂ ਕਹਿਣਾ ਉਹਨੂੰ ਬ- ਕੁੜੀ ਨੂੰ ਕਹਿਣਾ ਵੀ ਚਾਹ ਪਾਣੀ ਲਿਆਊਗੀ।
ਚਾਹ ਕਿਵੇਂ ਲੰਘ ਜੂਗੀ ਇਹਨਾਂ ਦੇ?
ਉਹ ਕੋਈ ਨਹੀਂ, ਲੰਘ ਜੂਗੀ ਚਾਹ, ਕੋਈ ਨਹੀਂ, ਐਵੇਂ ਭਰੋਸਾ ਰੱਖੋ ਪ੍ਰਮਾਤਮਾ ਤੇ, ਹੋ ਜਾਊਗਾ ਬੱਚਾ। ਚੱਲ ਫਿਰ ਐਂ ਕਰ, ਉਹ ਆਪਣੇ ਰਾਣੀ ਨੂੰ ਭੇਜ ਦੇ, ਚਾਹ ਪਾਣੀ ਦਾ ਕਰ ਦੇਣਗੇ ਪ੍ਰਬੰਧ। ਮੈਂ ਮੈਂ ਵੀ ਫਿਰ ਖੇਤ ਜਾਣਾ, ਬਾਈ ਨੇ ਵੀ ਜਾਣਾ।
ਚੱਲ ਮੈਂ ਜਾਨੀ ਆ ਫਿਰ। ਹੂੰ ਹਾਂ, ਐ ਪਤਾ ਲੱਗ ਜੂ ਵੀ ਇੱਥੇ ਗੱਲਾਂ ਕਰੀ ਜਾਂਦੀ ਐ, ਸੁਣਦੀ ਆ ਵੀ ਬੋਲੂਗੀ।
ਕੋਈ ਨੀ, ਕੋਈ ਨਹੀਂ, ਤੂੰ ਜਾ, ਐਵੇਂ ਬਾਹਲਾ ਨਹੀਂ ਬੋਲੀਦਾ ਹੁੰਦਾ ਰੇ।
ਬਾਹਲਾ ਨਹੀਂ ਬੋਲੀਦਾ ਹੁੰਦਾ, ਮੈਥੋਂ ਰਿਹਾ ਜਾਂਦਾ ਬੋਲੇ ਬਿਨਾ।
ਤੇ ਹੋਰ ਬਾਈ ਜੀ ਰੇਰੂ ਪਾਤਾ ਝੋਨੇ ਨੂੰ, ਇਹ ਕਰਤਾ ਪੂਰਾ ਕਰਤਾ ਨਾ।
ਹਾਂ, ਕਰਤੀ ਪੂਰੀ ਰੇਹ ਤਾਂ ਕਰ। ਹਾਂ, ਰੇਹ ਕਰਤਾ।
ਰੱਬ ਨਾ ਮੀਂਹ ਤਾਂ ਪਾਉਂਦਾ, ਗਰਮੀ ਵਾਲੀ ਕਰ ਲੈਂਦਾ ਹੈ, ਮੀਂਹ ਪਾ ਕੇ।
ਹਾਂ, ਗਰਮੀ ਦਾ ਫਿਰ ਐਤਕੀ ਮੀਂਹ ਪਾਇਆ ਨਹੀਂ ਨਾ ਬਾਹਲਾ, ਧਰਤੀ ਦੀ ਭੜਾਸ ਨਿਕਲੀ ਨਹੀਂ।
ਸੋਡੇ ਆ, ਸਾਡੇ ਮੀਂਹ ਹੈ ਨਹੀਂ ਇਹ ਕੱਲ ਵਾਲਾ।
ਹਾਂ ਹਾਂ, ਉਹ ਤੁਹਾਡੇ ਵੀ ਥੋੜਾ ਹੀ ਹੈ।
ਹੂੰ, ਹੁਣ ਬਾਈ ਜੀ ਉਹ ਤਾਂ ਬਾਗੇ ਭੈਣ ਜੀ, ਮੈਂ ਤੁਹਾਨੂੰ ਐਂ ਕਹਿਣਾ, ਮੇਰੀ ਹੱਥ ਬੰਨ੍ਹ ਕੇ ਤੁਹਾਡੇ ਕੋਲ ਬੇਨਤੀ ਆ ਵੀ ਉਹ ਜਿਵੇਂ ਬੋਲੀ ਜਾਂਦੇ ਆ ਇਹ ਨਾ ਕਰੋ ਤੁਸੀਂ, ਧੱਕਾ ਨਾ ਕਰੋ, ਉਹਨੂੰ ਸਮਝਾਓ ਕੁਛ।
ਹਾਂ ਨਾ ਕੋਈ ਨਹੀਂ, ਇਹ ਬੁੜੀਆਂ ਦੀ ਮੱਤ ਹੀ ਇਹੋ ਜਿਹੀ ਹੁੰਦੀ ਹੈ ਬਾਈ ਜੀ। ਕਿਉਂ ਬੁੜੀਆਂ ਨੂੰ ਇਹ ਚਾਅ ਹੁੰਦਾ ਹੈ ਬੁੜੀਆਂ ਨੂੰ ਵੀ ਸਾਡੇ ਪੋਤਾ ਪੋਤੀ ਹੋਵੇ, ਖੇਡ ਕੇ ਅਸੀਂ ਤੇ ਘਰ 'ਚ ਰੌਣਕ ਹੋਵੇ। ਚੱਲ ਬੁੜੀਆਂ ਦਾ ਦਿਮਾਗ ਇਹੋ ਜਿਹਾ ਹੀ ਹੁੰਦਾ ਇਹਦਾ। ਚੱਲ ਹਲੇ ਮੇਰਾ ਕਰਕੇ ਥੋੜਾ ਜਿਹਾ ਉਹ ਹੈ, ਸਿਆਣੇ ਸੱਪਿਆਂ ਕੋਲੇ ਨਹੀਂ ਜਾਣ ਦਿੰਦੇ ਅਸੀਂ, ਸਾਨੂੰ ਰੱਬ ਤੇ ਭਰੋਸਾ ਹੈ। ਤੇ ਹਾਂ, ਕੀ ਪਿਆ, ਕੁਛ ਨਹੀਂ।
ਸਿਆਣਿਆਂ ਕੋਲ ਤਾਂ ਕੀ ਪਿਆ ਬਾਈ ਜੀ, ਤੁਸੀਂ ਆਪ
ਚਲੋ ਠੀਕ ਹੈ, ਉਨਾ ਹੀ ਦੁੱਖ ਸੋਨੂੰ ਹੈ, ਸੋਨੂੰ ਵੀ ਐਂ ਵੀ ਦੋਹਤਾ ਦੋਹਤੀ ਹੋਵੇ ਸਾਡੇ ਜਿੰਨੇ ਦੁੱਖ।
ਸਾਡੇ ਜੇ ਦੋਹਤਾ ਆਊ, ਸਾਡੀ ਧੀ ਸੁਖੀ ਵਸੇ।
ਹਾਂ, ਸੁਖੀ ਬਸ।
ਕਿਹੜਾ ਪਿਓ ਚਾਹੁੰਦਾ ਹੁੰਦਾ ਵੀ ਸਾਡੀ ਧੀ ਦੁਖੀ ਹੋਵੇ?
ਹਾਂ, ਨਹੀਂ ਕੋਈ ਨਹੀਂ, ਕੋਈ ਨਹੀਂ, ਅਸੀਂ ਪਰਿਵਾਰ 'ਚ ਸਮ- ਸਮਝਾਵਾਂਗੇ।
ਮੈਂ ਤਾਂ ਇੱਕ ਵਾਰੀ ਮਾਰੋ ਮਸਾ ਠਾਈ ਆ। ਸਰਦਾਰ ਜੀ ਤੁਸੀਂ ਇਹਦਾ ਨਾ ਕਿਹਾ ਸਮਝਾਓ ਜੀ ਪਰਿਵਾਰ ਨੂੰ ਆਪਦੇ ਨੂੰ।
ਕੋਈ ਨਹੀਂ, ਕੋਈ ਨਹੀਂ। ਹਾਂ ਹਾਂ, ਚਲੋ ਠੀਕ ਹੈ ਫਿਰ, ਆਉਣ ਤੇ ਚਾਹ ਪਾਣੀ ਪੀ ਕੇ ਮੈਂ ਵੀ ਖੇਤ ਜਾਣਾ।
ਕੋਈ ਨਾ ਬਾਈ, ਕੋਈ
ਹੋਰ ਫਿਰ ਤੁਹਾਡਾ ਝੋਨਾ ਝਾਨਾ ਕਿਵੇਂ ਜੀ?
ਠੀਕ ਆ ਬਾਈ ਜੀ, ਕੁਛ ਤਾਂ ਮੈਂ ਠੇਕੇ ਤੇ ਦੇ ਦੇਣਾ ਹੈ।
ਹਾਂ,
ਹੁਣ ਕੱਲਾ ਜਾਣਾ, ਥੋੜੀ ਜਿਹੀ ਖੇਤੀ ਕਰ ਲੈਣਾ, ਦੋ ਕਿੱਲੇ ਖਾਣ ਜੋਕਰੀ ਕਣਕ ਹੋ ਜਾਂਦੀ ਹੈ।
ਚਲੋ ਠੀਕ ਹੈ, ਚਲੋ ਵਧੀਆ ਟਾਈਮ ਪਾਸ ਕਰ
ਇੱਕ ਮੈਂ
ਬਾਪੂ ਪਾਣੀ ਪੀ।
ਲਿਆ ਪੁੱਤ ਲਿਆਉਂਦਾ।
ਹੋਰ ਬਾਪੂ?
ਹੋਰ ਰਾਣੀ ਠੀਕ ਆ ਤੂੰ? ਹੋਰ ਤਕੜੀ ਹੈ?
ਹਾਂ ਠੀਕ ਹੈ ਬਾਪੂ।
ਤਕੜੀਆਂ ਤੀ
ਹਾਂ ਠੀਕ ਹੈ ਬਾਪੂ, ਠੀਕ। ਕਦੋਂ ਆਏ ਸੀ ਬਾਪੂ?
ਲੈ ਪੁੱਤ।
ਹੋਰ ਲਿਆਵਾਂ ਪਾਣੀ?
ਨਾ ਬਸ ਧੀਏ।
ਸਾਡੀ ਅਹ, ਧੀ ਰਾਣੀ ਤਾਂ ਬਾਹਰ ਬਾਹਲੀ ਸਿਆਣੀ ਹੈ ਬਾਈ।
ਹੈਗੀ ਆ ਜੀ, ਅਮ ਦਿੱਤੇ ਇਹਦੀ ਮਾਂ ਦੇ ਗੁਣ ਹੈ ਚ, ਇਹਦੀ ਮਾਂ ਨੇ ਇਹਦਾ ਨਾ ਕਿ ਇੰਨੇ ਗੁਣ ਦਿੱਤੇ ਜਿੰਨੇ ਕਹਦੇ ਕੁੱਟ-ਕੁੱਟ ਕੇ ਭਰੀ ਹੋਈ ਹੈ।
ਹਾਂ ਹੂੰ, ਹਾਂ ਹਾਂ, ਗੁਣ ਹੈ ਤਾਂ ਤਾਂ ਹੀ ਨਾਂ ਵੀ ਸਹੀ ਰੱਖਿਆ ਤੁਸੀਂ ਰਾਣੀ ਤੇ ਰਾਣੀਓ ਹੀ ਹੈ।
ਹੂੰ। ਉਹ ਭੈਣ ਜੀ ਨੀ ਕਦਰ ਪਾਉਂਦੀ, ਇਹ ਤਾਂ ਠੀਕ ਹੈ, ਹੁਣ ਤੂੰ ਦੇਖ ਲੈ, ਤੂੰ ਤਾਂ ਸਮਝੀ ਬੈਠਾ ਗੱਲ ਨੂੰ।
ਚਲ ਕੋਈ ਨੀ, ਉਹ ਬੁੜੀਆਂ ਦਾ ਦਿਮਾਗ ਇਹ ਹੁੰਦਾ। ਚੱਲ ਫਿਰ ਤੁਸੀਂ ਐਂ ਕਰੋ, ਪਿਓ ਧੀ ਕਰੋ ਗੱਲਾਂ, ਮੈਂ ਖੇਤ ਗੇੜਾ ਮਾਰਿਆ ਵਾਂ।
ਕੋਈ ਗੱਲ ਨਹੀਂ, ਕੋਈ ਗੱਲ
ਬਾਪੂ ਚਾਹ ਨਹੀਂ ਪੀਣੀ?
ਚੰਗਾ, ਪੀਵਾਂਗੇ ਪੁੱਤ, ਆ ਕੇ ਪੀਊਂਗਾ ਮੈਂ, ਬੈਠ ਤੇਰੇ
ਨਹੀਂ,
ਚਲ
ਬਾਪੂ ਨਾਲ ਕਰ ਲਾ ਗੱਲ।
ਆ ਜੀ ਫਿਰ ਮੈਂ ਮੁੜੂੰਗਾ।
ਠੀਕ ਹੈ,
ਠੀਕ ਹੈ ਬਾਈ ਜੀ, ਠੀਕ ਹੈ।
ਹੋਰ ਬਹਿ ਜਾਤੀ ਹੈ।
ਬੈਠੀ।
ਹੋਰ ਰਾਣੀ ਕਿਵੇਂ ਤੂੰ, ਸੁੱਖ ਸ਼ਾਂਤੀ ਹੈ ਕਰੇ ਤੁਹਾਡੇ?
ਬਾਪੂ ਮੈਂ ਤਾਂ ਫੋਨ ਕਰਿਆ ਨਹੀਂ ਸੀ, ਫਿਰ ਤੁਸੀਂ ਐ ਅਚਾਨਕ ਆ ਗਏ।
ਮੈਂ ਤਾਂ ਹੀ ਮਿਲਣ ਆ ਗਿਆ, ਮੈਂ ਕਿਹਾ ਚੱਲ ਸਾਉਣ ਦਾ ਮਹੀਨਾ ਹੈਗਾ, ਜਾਇਆ ਮੈਂ ਮੈਂ
ਅੱਛਾ, ਤੇ ਬੇਬੇ ਕੋਲੇ ਬਹਿ ਗਏ, ਫਿਰ ਮੇਰੇ ਕੋਲੇ ਵੀ ਨਹੀਂ ਆਏਗਾ। ਹਾਂ
ਉਹ ਫਿਰ ਇੱਥੇ ਬੈਠੀ ਸੀਗੀ ਬੁੜੀ, ਉਹ ਤਾਂ ਬਾਹਲਾ ਬੁੜ ਬੁੜ ਜੇ ਕਰੀ ਨਾ। ਮੈਂ ਆਈ ਪੁੱਛ ਤੈਨੂੰ ਘਰੇ ਸੁੱਖ ਸਾਂਦ ਹੈ?
ਹਾਂ ਠੀਕ ਹੈ ਬਾਪੂ, ਸਾਰੇ ਵਧੀਆ।
ਤੈਨੂੰ ਪ੍ਰਾਹੁਣਾ ਤਾਂ ਨਹੀਂ ਕੁਛ ਕਹਿੰਦਾ?
ਨਾ ਨਾ ਕੋਈ ਕੁਛ ਨਹੀਂ ਕਹਿੰਦਾ, ਬੇਬੇ ਵੀ ਨਹੀਂ ਕਹਿੰਦੀ। ਬਸ ਊਂ ਬੇਬੇ ਦਾ ਥੋੜਾ ਸਾਡਾ ਸੁਭਾਅ ਅੱਡੋ ਅੱਡੀ ਹੁੰਦੇ ਹਰੇਕ ਦਾ ਸੁਭਾਅ।
ਤੂੰ ਧੀਏ ਗੱਲ ਨਾ ਲਕੋ ਮੈਥੋਂ, ਮੈਨੂੰ ਸਾਰੀ ਗੱਲ ਦਾ ਪਤਾ ਲੱਗੀ ਜਾਂਦਾ ਵਿੱਚੋਂ, ਤੂੰ ਮੇਰੀ ਗੱਲ ਸੁਣਤੀ ਹੈ?
ਨਹੀਂ ਨਹੀਂ ਬਾਪੂ, ਕਿਹੜੀ ਗੱਲ?
ਉਹ ਤਾਂ ਕਲੇਸ਼ ਪਾਈ ਬੈਠੀ ਹੈ ਬੁੜੀ ਤਾਂ ਤੁਹਾਡੀ।
ਕਾਹਦੇ ਪਿੱਛੇ?
ਉਹਨੇ ਤਾਂ ਮੈਨੂੰ ਪਾਣੀ ਨਹੀਂ ਪੀਣ ਦਿੱਤਾ, ਤਾਂ ਹੁਣ ਸਰ ਕਹਿੰਦੀ ਬ- ਤੇਰੀ ਕੁੜੀ ਕੋਲੇ ਬੱਚਾ ਨਹੀਂ ਹੋਇਆ, ਪੰਜ ਸਾਲ ਹੋ ਗਏ, ਅਹ ਤੂੰ ਉੱਥੇ ਪਿੰਡ ਦਵਾਈਆਂ ਖਵਾਉਂਦੇ ਸੀ ਤੁਸੀਂ। ਮੈਂ ਇਹਦਾ ਕਿਤੇ ਸਿਰ ਨਹੀਂ ਦੁਖਾ ਸਾਡੀ ਕੁੜੀ ਦਾ, ਤੂੰ ਦਵਾਈ ਅਸੀਂ ਕਿੱਥੋਂ ਖਵਾਤੀ?
ਕੋਈ ਨਾ ਬਾਪੂ, ਛੱਡ ਪਰਾਂ ਤੂੰ, ਮੈਂ ਤੇ ਨਾ।
ਛੱਡ ਨਹੀਂ, ਮੈਨੂੰ ਦੱਸ ਦੇ ਜੇ ਕੋਈ ਗੱਲਬਾਤ ਹੈਗੀ ਅੱਜ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਪੂ, ਦੇਖੀ ਜਾਊ ਫਿਰ ਜਿਹੜਾ ਮੇਰੀ ਕਿਸਮਤ 'ਚ ਲਿਖਿਆ ਹਨਾ।
ਮੇਰੀ ਗੱਲ ਸੁਣਤੀ ਏ, ਮੈਂ ਤੈਨੂੰ ਮਸਾਂ ਬਾਹਰੋਂ ਉਠਾਇਆ, ਅਸੀਂ ਤੈਨੂੰ ਪਤਾ ਹੈ ਕਿਵੇਂ ਤੈਨੂੰ ਬਾਹਰੋਂ ਉਠਾਇਆ, ਤੂੰ ਤਾਂ ਉਸੇ ਘਰੋਂ ਹੀ ਆਈ ਹੈ, ਠੀਕ ਹੈ? ਤੇ ਦੁਬਾਰੇ ਦੁਬਾਰੇ ਬਹੁਤ ਔਖਾ। ਮੈਂ ਬਾਈ ਨਾਲ ਗੱਲ ਕਰੀ ਹੈ, ਬਾਈ ਕਹਿੰਦਾ ਠੀਕ ਹੈ, ਪਰ ਮੈਨੂੰ ਇਹਦਾ ਭੈਣ ਜੀ ਦੀ ਨੀਤ ਸਾਫ਼ ਨਹੀਂ ਲੱਗਦੀ।
ਦੇਖੀ ਜਾਊ ਬਾਪੂ, ਜੇ ਨਾ ਕਿਸਮਤ 'ਚ ਹੋਇਆ ਫਿਰ ਪਰਮਾਤਮਾ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ।
ਨਹੀਂ ਧੀਏ, ਫਿਰ ਤੂੰ ਦੱਸਦਾ ਸੀ ਵੀ ਗੱਲ ਕੀ ਹੁੰਦੀ ਆ ਤੁਹਾਡੇ ਘਰੇ, ਤੂੰ ਹੁਣ ਮਤਲਬ ਲੁਕੋ ਰੱਖੀ ਜਾਂਦੀ ਆ, ਉਹ ਲੜੀ ਜਾਂਦੀ ਹੈ।
ਨਹੀਂ ਨਹੀਂ, ਕੋਈ ਉਹ ਨਹੀਂ, ਬੇਬੇ ਦੇ ਬਸ ਦਿਮਾਗ 'ਚ ਕਿਸੇ ਮਾੜੀ ਮੋਟੀ ਗੱਲ ਆ ਗਈ ਹੋਊਗੀ।
ਮੇਰੀ ਗੱਲ ਸੁਣੋ ਰਾਣੀ ਧੀਏ, ਮੇਰੀ ਗੱਲ ਸੁਣ, ਜਿਹਨੇ ਆਉਣ ਸਾਰ ਮੈਨੂੰ ਪਾਣੀ ਨਹੀਂ ਪੀਣ ਦਿੱਤਾ, ਉਹ ਤੈਨੂੰ ਤਾਂ ਤੰਗ ਕਰਦੀ ਕਰਦੀ ਹੋਊਗੀ, ਮੈਨੂੰ ਪੱਕਾ ਪਤਾ ਹੈ।
ਨਹੀਂ ਨਹੀਂ, ਮੈਨੂੰ ਬਾਪੂ ਜੀ ਕੁਛ ਨਹੀਂ ਕਹਿਣ ਦਿੰਦੇ, ਬੇਬੇ ਦਾ ਥੋੜਾ ਸੁਭਾਅ ਹੈ।
ਫਿਰ ਉਹਨੇ ਤਾਂ ਮੈਨੂੰ ਪਾਣੀ ਨਹੀਂ ਪੀਣ ਦਿੱਤਾ ਆਉਣ ਸਾਰ ਨੂੰ ਤਾਂ ਪੰਜ ਸਾਲਾਂ ਦੀ ਗੱਲ ਚੱਕ ਲਈ। ਮੈਂ ਤਾਂ ਹੱਥ ਬੰਨਿਆ ਵੀ ਦੋ ਸਾਲ ਹੋਰ ਦੇਖ ਲਓ ਮੇਰੀ ਧੀ ਕੰਨੀ, ਵੀ ਭਈ ਇਸ ਗਰੀਬ ਬੰਦੇ ਕਿਵੇਂ ਕੁੜੀ ਵਸਾ ਠਾਈ ਆ ਬਾਹਰੋਂ, ਸਾਰਾ ਕੁਝ ਦਿੱਤਾ ਮੈਂ ਦੇ ਲੈਣ, ਕਿਸੇ ਚੀਜ਼ ਦੀ ਘਾਟ ਨਹੀਂ ਇਹਨਾਂ ਨੂੰ ਆਪਾਂ ਛੱਡੀ ਰਾਣੀ। ਮਾਮਿਆਂ ਨੂੰ ਆਪਾਂ ਮੰਨਿਆ, ਪ੍ਰਾਹੁਣਿਆਂ ਨੂੰ ਆਪਾਂ ਮੰਨਿਆ, ਕਿਹਨੂੰ ਨਹੀਂ ਮੰਨਿਆ ਦੱਸ?
ਚੱਲ ਕੋਈ ਨਹੀਂ, ਚੱਲ ਕੋਈ ਨਾ ਬਾਪੂ, ਮੈਂ ਚਾਹ ਲੈ ਕੇ ਆਉਣੀ, ਤੂੰ ਇਹ ਗੱਲਾਂ ਨੂੰ ਛੱਡ।
ਨਹੀਂ, ਮੇਰੇ ਮਨ 'ਚ ਟੈਨਸ਼ਨ ਪਈ ਪਈ ਆ ਧੀਏ, ਮਾਂ ਪਿਓ ਦੇ ਹੁੰਦੀ ਆ। ਹੁਣ ਮੈਂ ਜਾ ਕੇ ਜੇ ਤੇਰੀ ਮਾਂ ਨੂੰ ਦੱਸਿਆ ਗਾ, ਉਹ ਕੀ ਕੀ ਸੋਚੂਗੀ ਭਲਾ ਤੇਰੇ ਬਾਰੇ?
ਕੋਈ ਨਾ ਬਾਪੂ, ਤੂੰ ਮਾਂ ਕੋਲੇ ਗੱਲ ਨਾ ਕਰੀ।
ਤੇਰੀ ਮਾਂ ਨਾਲ ਨਾਲ ਤਾਂ ਨਾਲ ਤਾਂ ਫੋਨ ਤੇ ਗੱਲ ਕਰ ਲਿਆ ਤੇ ਮਾਂ ਨਾਲ ਉਹਨੇ ਆਖਿਆ ਮੈਨੂੰ, ਕਹਿੰਦੀ ਕਹਿ ਕੇ ਹੀ ਰਾਣੀ ਗੱਲ ਬਹੁਤ ਘੱਟ ਕਰਦੀ ਹੈ ਕਹਿੰਦੀ ਮੇਰੇ ਨਾਲ।
ਮੇਰੀ ਗੱਲ ਸੁਣ ਬਾਪੂ, ਤੂੰ ਹਜੇ ਮਾਂ ਕੋਲ ਗੱਲ ਨਾ ਕਰੀ।
ਮੈਂ ਗੱਲ ਨਹੀਂ ਕਰਦਾ ਧੀਏ, ਤੂੰ ਆਦੀ ਮਾਂ ਨਾਲ ਗੱਲ ਕਰ ਲਿਆ ਕਰ ਫੋਨ ਤੇ, ਉਹਦਾ ਚਿੱਤ ਲੱਗ ਜਾਂਦਾ ਘੰਟਾ ਅੱਧ ਘੰਟਾ। ਹੋਰ ਸਾਡੇ ਕੋਲੇ ਕੌਣ ਹੈ ਤੇ ਉਹੀ ਗੱਲ ਕਰਨ ਵਾਲੀਆਂ ਸਾਡੇ ਨਾਲ? ਤੇਰੇ ਸਹਾਰੇ ਅਸੀਂ ਜਿਉਂਦੇ ਹਾਂ, ਜੇ ਤੂੰ ਦੁਖੀ ਆ ਤਾਂ ਧੀ ਅਸੀਂ ਵੀ ਦੁਖੀ ਆ।
ਚੱਲ ਕੋਈ ਨਾ ਬਾਪੂ।
ਅਸੀਂ ਨਹੀਂ ਚਾਹੁੰਦੇ ਵੀ ਸਾ- ਸਾਡੇ ਦੋਹਤਾ ਦੋਹਤੀ ਹੋਵੇ, ਅਸੀਂ ਨਾਨਾ ਨਾਨੀ ਭੱਜ ਕੇ ਆਈਏ, ਚਾਵਾਂ ਨਾਲ ਚੱਕੀਏ, ਉਹ ਕਰੀਏ। ਸਾਡਾ ਨਹੀਂ ਖੜੇ ਹੋਣ ਨੂੰ ਜੀ ਕਰਦਾ, ਤੁਹਾਡਾ ਜੀ ਕਰਦਾ, ਸਾਡਾ ਵੀ ਜੀ ਕਰਦਾ ਧੀਏ।
ਬਾਪੂ, ਇੱਕ ਗੱਲ ਕਹਿਣੀ ਹੈ ਵੀ ਬੇਬੇ ਗਲਤ ਨਹੀਂ ਹੈਗੀ, ਠੀਕ ਹੈ? ਬੇਬੇ ਨੂੰ ਵੀ ਐ ਵੀ ਮੇਰੇ ਪੁੱਤ ਦੇ ਘਰੇ ਕੋਈ ਜਵਾਕ ਖੇਡੇ ਹੈ ਨਾ, ਸਾਡਾ ਜੀ ਲੱਗਿਆ ਰਵੇ। ਇਹਨਾਂ ਨੂੰ ਵੀ ਹੈਗਾ ਵੀ ਸਾਡੇ ਪੋਤਾ ਪੋਤੀ ਕੋਈ ਹੋਵੇ ਹੈ ਨਾ। ਇਹ ਵੀ ਆਪਦੀ ਜਗ੍ਹਾ ਤੇ ਸਹੀ ਹੈ। ਜੇ ਬਾਪੂ ਮੇਰੀ ਕਿਸਮਤ 'ਚ ਹੋਇਆ ਕਿਸੇ ਪਾਸੇ ਜਾਂਦਾ ਨਹੀਂ, ਜੇ ਨਹੀਂ ਹੈਗਾ ਤੇ ਫਿਰ।
ਹੁਣ ਤਾਂ ਧੀਏ ਗੱਲ ਸੁਣ, ਸੌ ਲਾਜ ਆ, ਹੁਣ ਕੀ ਨੀ ਕਿਵੇਂ ਬੱਚਾ ਹੁਣ ਤਾਂ ਹਰੇਕ ਦੇ ਹੁੰਦਾ, ਅੱਗੇ ਹੁੰਦਾ। ਹੁਣ ਤਾਂ ਧੀਏ ਸੌ ਲੈ ਕੇ ਦਵਾਈ ਦਵੂਈ ਲੈ ਲਓ, ਤੂੰ ਲੈ ਲਓ ਤੇ ਮੁੰਡਾ ਲੈ ਲੈ, ਹੋਰ ਦੱਸ ਦਵਾਈ ਕੋਈ ਲਓ।
ਚੱਲ ਕੋਈ ਨਾ ਬਾਪੂ, ਤੂੰ ਮੈਂ ਚਾਹ ਲੈ ਕੇ ਆਉਣੀ, ਤੂੰ ਇਹ ਗੱਲਾਂ ਨੂੰ ਛੱਡ।
ਤੇ ਗੱਲ ਲਿਆ ਧੀਏ, ਲਿਆ ਲਿਆ, ਮੈਂ ਮੁੜੂੰਗਾ।
ਹੋਰ ਛੱਡ, ਕੋਈ ਨਾ ਬਾਪੂ।
ਭਿੱਖੀ ਤੋਂ ਕੋਠੇ ਤੋਂ
ਬੜਾ ਟਾਈਮ ਹੋ ਗਿਆ ਯਾਰ, ਅੱਜ ਬਾਪੂ ਨੂੰ ਕਿਹਾ ਸੀ ਆ ਜੀ ਟਾਈਮ ਨਾਲ, ਮੈਂ ਰੇਹ ਜਾ ਲੈਣ ਜਾਣਾ ਸੀ। ਘਰੇ ਹੀ ਬਹਿ ਜਾਂਦਾ ਵੀ ਯਾਰ, ਜੇ ਆ ਜਾਂਦਾ ਇੱਥੇ ਖੜ ਜਾਂਦਾ, ਮੈਂ ਮਾੜਾ ਜਿਹਾ ਜਾ ਜਾਂਦਾ। ਚਲ ਦੇਖਦੇ ਆਂ ਨਾ ਖੜ ਕੇ ਪਰਾਂ ਨਿਬੇੜਦੇ ਆਂ ਕੰਮ ਜਾ।
ਕਿਵੇਂ ਸਿਰ ਬੱਗਿਆ ਘੜੀ ਜਾਂਦਾ ਖਾਲ ਹੈ?
ਹਾਂ, ਮੈਂ ਕਿਹਾ ਚੱਲ ਕੱਲ੍ਹ ਨੂੰ ਪਾਣੀ ਲਾਉਣਾ ਇੱਥੇ, ਮਾੜਾ ਜਿਹਾ ਮਾਰ ਦਿੰਨਾ ਗਾ।
ਹਾਂ ਹਾਂ, ਚੱਲ ਵਧੀਆ ਕਰਿਆ।
ਤੂੰ ਕਿਵੇਂ ਬਾਹਲੀ ਟਾਈਮ ਲਾਇਆ ਬਾਪੂ?
ਉਹ ਬਾਹਲੇ ਯਾਰ, ਉਹ ਤੇਰਾ ਸਹੁਰਾ ਆ ਗਿਆ ਸੀਗਾ, ਉੱਥੇ ਬਹਿ ਗਿਆ ਫਿਰ ਮੈਂ।
ਅੱਛਾ ਉਹ ਆ, ਅੱਛਾ ਉਹ ਆ ਰਿਹਾ ਹੈ ਘਰੇ।
ਹਾਂ ਹਾਂ, ਘਰੇ ਆ ਗਿਆ ਉਹ ਤੇ ਮੈਂ ਬਹਿ ਗਿਆ ਫਿਰ, ਮੈਂ ਚਾਹ ਪਾਣੀ ਪੀ ਕੇ ਚੱਲਦੇ ਆਂ।
ਕੋਈ ਬੈਠਾ ਗਾ ਹਜੇ ਵੀ?
ਬੈਠਾ ਹਾਂ।
ਚਲ ਵਧੀਆ।
ਉਹ ਤੇਰੀ ਮਾਂ ਨੇ ਹੋਰ ਹੀ ਝੱਜੂ ਜਾ ਪਾ ਲਿਆ ਯਾਰ ਉਹਦੇ ਨਾਲ, ਆਉਂਦੇ ਹੀ ਕਲੇਸ਼ ਜਾ ਕਰਨ ਲੱਗ ਗਈ।
ਕੀ ਕੀ
ਬਸ ਉਹ ਤੈਨੂੰ ਪਤਾ ਹੀ ਐ ਕਿਵੇਂ ਕਰਦੀ ਹੁੰਦੀ ਤੇਰੀ ਮਾਂ।
ਉਹ ਯਾਰ ਬਾਪੂ ਨੂੰ ਸਮਝਾ ਦੇ, ਉਹਨੇ ਤੜਕੇ ਮੇਰੇ ਨਾਲ ਕਲੇਸ਼ ਪਾ ਰੱਖਿਆ ਸੀ ਇਹੀ ਗੱਲ ਨੂੰ।
ਉਹ ਬਥੇਰਾ ਸਮਝਾਉਣਾ ਯਾਰ ਉਹਨੂੰ ਤਾਂ ਮੈਂ, ਬਥੇਰਾ ਸਮਝਾਉਣਾ ਉਹਨੂੰ।
ਹੂੰ ਹੁਣ ਕਿਤੇ ਸੋਹਣੀਆਂ ਲੱਗਦੀਆਂ ਨੇ ਇਹ ਗੱਲਾਂ ਯਾਰ ਜਿਹੜੀਆਂ ਉਹ ਕਹਿੰਦੀ ਆ।
ਹਾਂ, ਉਹ ਸਮਝਦੀ ਨਹੀਂ, ਐ ਥੋੜੀ ਹੁੰਦੇ ਆ।
ਹੋਰ
ਤੂੰ ਐ ਫਿਰ ਆਹ ਕੰਮ ਨਿਬੇੜ ਲੈਣਾ, ਗਰਮੀ ਐ ਬਾਹਲੀ, ਤੇ ਤੂੰ ਆ ਜਾਣਾ ਤੇਰੇ ਸਹੁਰੇ ਨੂੰ ਮਿਲ ਲਈ।
ਹਾਂ, ਉਹ ਕਿਹੜੇ ਮੂੰਹ ਨਾਲ ਮਿਲੂ ਮੈਂ ਉਹਨੂੰ ਜਾ ਕੇ, ਕੀ ਕਹੂ ਬੰਦਾ ਉਹ ਮੇਰੇ ਬਾਰੇ?
ਹੈਂ?
ਤੂੰ ਐਂ ਕਰ, ਮੈਂ ਇੱਥੇ ਆ ਕਰਦਾ ਕੰਮ ਜਾਂ ਇੱਥੇ ਤੱਕ ਘੜਦਾ, ਜਾ ਕੇ ਤੂੰ ਹੀ ਬਹਿ ਜਾ ਉਹਦੇ ਕੋਲੇ, ਮੈਨੂੰ ਬਹੁਤ ਸ਼ਰਮ ਆਉਂਦੀ ਆ।
ਹਾਂ ਹਾਂ, ਚੱਲ ਫਿਰ ਮੈਨੂੰ ਤਾਂ ਬੈਠਣੀ ਪਊ।
ਹੋਰ ਮੂੰਹ ਮੱਥੇ ਲੱਗਦੇ ਨੂੰ ਵੀ ਸ਼ਰਮ ਆਉਂਦੀ ਆ, ਉਹ ਤਾਂ ਨਹੀਂ ਸਮਝਦੀ ਗੱਲ ਨੂੰ।
ਚੱਲ ਹਾਂ ਹਾਂ, ਚੱਲ ਕੋਈ ਨਹੀਂ, ਉਹਨੂੰ ਬਾਜ ਜਾਣ ਤੇ ਫਿਰ ਮੈਂ ਆਪਾਂ ਇਕੱਠੇ ਤੇਰੀ ਮਾਂ ਨੂੰ ਸਮਝਾਵਾਂਗੇ।
ਚੱਲ ਤੂੰ ਜਾ ਕੇ ਮਾੜਾ ਜਿਹਾ ਉਹ ਕਰ।
ਚੰਗਾ, ਚੱਲ ਘੜ ਕੇ ਆ ਜੀ ਫਿਰ ਤੂੰ, ਗਰਮੀ ਬਹੁਤ ਐ।
ਠੀਕ ਆ।
ਠੀਕ ਐ।
ਇਹ ਵੀ ਯਾਰ ਬਸ ਕੀ ਦੱਸਾਂ ਇਹਨਾਂ ਨੂੰ ਯਾਰ, ਔਖਾ ਹੀ ਆ ਇਹਨਾਂ ਨਾਲ ਮੱਥਾ ਲਾਉਣਾ ਬੁੜੀਆਂ ਨਾਲ।
ਹਾਂ ਬੈਠਾ ਚੌੜਾ ਹੋਇਆ, ਕੋਈ ਸੋਚ ਨਹੀਂ ਹੈਗੀ ਵੀ ਉੱਥੇ ਮੈਂ ਝੋਨੇ 'ਚ ਗੇੜਾ ਮਾਰਿਆ ਮੈਂ ਜਾ ਕੇ ਮਾੜਾ ਮੋਟਾ। ਇਹ ਤਾਂ ਵਿਹਲੇ ਰੋਜ਼ ਹੀ ਆਵੜਦੇ ਆ ਉਰੇ।
ਕੋਈ ਨਹੀਂ, ਗੇੜਾ ਮਾਰ ਕੇ ਤਾਂ ਆਇਆ ਮੈਂ।
ਕਿੱਥੇ ਮਾਰ ਕੇ ਡੰਗਰ ਇੰਨੇ ਬੜੇ ਫਿਰਦੇ ਉੱਤੇ।
ਤੈਨੂੰ ਚਾਹ ਨੂੰ ਕਿਹਾ ਸੀ ਵੀ ਰਾਣੀ ਧੀ ਨੂੰ ਚਾਹ ਦੇ ਕੇ ਭੇਜ ਦੇ, ਚਾਹ ਪੀ ਕੇ ਜਾ ਵੜੂ ਮੈਂ, ਕੋਈ ਗੱਲ ਨਹੀਂ।
ਹਜੇ ਚਾਹ ਪੀਤੀ ਨਹੀਂ ਸੀ, ਹੁਣ ਤਾਂ ਚਾਹ ਪੀ ਕੇ ਗਿਆ ਸੀ ਜੇ।
ਕਿੱਥੋਂ ਪੀ ਕਿੱਥੋਂ ਪੀ ਲਈ? ਤੈਨੂੰ ਭੇਜਿਆ ਸੀ ਚਾਹ ਬਣਵਾਉਣ ਨੂੰ।
ਹਾਂ ਕਿੱਥੋਂ ਪੀ ਲਈ? ਤੈਨੂੰ ਤਾਂ ਬੇਰ ਮਿਲ ਗਿਆ ਅੱਜ ਬਰਾਬਰ ਬੈਠਣ ਦੀ।
ਆ ਲੈ ਫੇਰ ਮਿਲ ਕੇ ਹੋਰ ਮਸਾ ਕੁੜਮ ਆਇਆ।
ਕੋਈ ਨਾ ਭੈਣ ਜੀ, ਬਹਿ ਜਾਓ, ਕਾਹਨੂੰ ਇੰਨੇ ਗਰਮ ਹੁੰਦੇ ਹੋ, ਆ ਜਾਓ। ਠੰਡਾ ਠੰਡੇ ਹੋ ਜਾ ਕਰੋ ਕਦੇ, ਬਲੱਡ ਨਾ ਵਧਾਇਆ ਕਰੋ।
ਗਰਮ ਹੋਏ ਬਲੱਡ ਤਾਂ ਮੇਰਾ ਵੱਧਦਾ ਹੈਗਾ।
ਆ ਲੈ ਬਾਪੂ ਚਾਹ, ਨਾਲੇ ਆ ਮਠਿਆਈ ਖਾ ਲੈ।
ਧੀਏ ਇੱਧਰ ਆਪਦੀ ਅ, ਸੱਸ ਨੂੰ ਫੜਾ ਪਹਿਲਾਂ, ਵੱਡੀ ਆ।
ਬੀਬੀ ਚਾਹ ਪੀ ਲੈ।
ਨਾ ਮੈਂ ਨਹੀਂ ਪੀਂਦੀ ਚਾਹ। ਬਰਫੀ ਲਿਆ ਕੇ ਤਾਂ ਐ ਰੱਖ ਲਈ ਜਿਵੇਂ ਜਵਾਕ ਇੱਥੇ ਮਗਰ ਮੂਹਰੇ ਖੇਡਦੇ ਫਿਰਦੇ ਹੁੰਦੇ ਆ। ਇਹਨੂੰ ਸ਼ਰਮ ਨਹੀਂ ਆਉਂਦੀਗੀ। ਬਰਫੀ ਖਾਣਗੇ ਕਿਵੇਂ ਇਹ, ਇਹਨਾਂ ਦੇ ਨੰਗੂ ਕਿਵੇਂ?
ਕੋਈ ਨਾ ਭੈਣ ਜੀ, ਚਾਹ ਚੱਕੋ ਤੁਸੀਂ।
ਲੰਘ ਕੋਈ ਨਹੀਂ, ਐਵੇਂ ਨਾ ਬੋਲਿਆ ਕਰ ਤੂੰ। ਉਹ ਆਏ ਉਹਦਾ ਪਿਓ ਆਇਆ, ਕੋਈ ਨਹੀਂ।
ਲਓ ਭੈਣ ਜੀ, ਚਾਹ ਚੱਕੋ, ਨਾਲੇ ਖਾਓ, ਲੈ ਚੱਕ।
ਮੈਂ ਤਾਂ ਨੀ ਚਾਹ ਪੀਂਦੀ ਨਾ।
ਖਾਓ ਬਾਈ ਜੀ, ਲਓ।
ਜਦੋਂ ਮੈਂ ਪਤਾ ਕੀ ਕਰਦੀ ਸੀ, ਤੁਹਾਡੀ ਮਾਂ ਕੀ ਕਹਿੰਦੀ ਹੁੰਦੀ ਸੀ ਮੈਨੂੰ, ਜਦੋਂ ਮੈਂ ਬਹਿ ਜਾਂਦੀ, ਲੈ ਇੱਥੇ ਕਿ ਜੂੜਿਆਂ ਵਾਲੇ ਖੜਿਆਏਂਗੀ ਤੂੰ, ਤਾਨੇ ਮਾਰ ਦਿੰਦੀ ਸੀ ਮੈਨੂੰ, ਜਿਉਣ ਨਹੀਂ ਸੀ ਦਿੰਦੀ।
ਚੱਲ ਕੋਈ ਨਹੀਂ, ਹੁਣ ਹੁਣ ਮੇਰੀ ਮਾਂ ਨੂੰ ਖਿੱਚ ਲਾ ਵਿੱਚ, ਪੀ ਲਾ ਚਾਹ।
ਖਿੱਚਾ ਨਾ, ਮੈਂ ਨਹੀਂ ਪੀਂਦੀ ਗੀ, ਮੈਨੂੰ ਸਵਾਦ ਲੱਗਦੀ ਚਾਹ ਚੂ, ਤੁਹਾਨੂੰ ਚੰਗੀ ਲੱਗਦੀ ਆ ਤਾਂ।
ਭੈਣ ਜੀ ਪੀ ਲਓ ਆ ਮੇਰੇ ਆਏ ਤਾਂ ਪੀ ਲਓ ਭੈਣ ਜੀ।
ਨਾ ਮੈਂ ਨਹੀਂ ਪੀਂਦੀ ਗੀ, ਮੈਂ ਤਾਂ ਉਦ- ਨਾ ਨਾ ਮੈਂ ਤਾਂ ਉਦੋਂ ਪੀਉਂਗੀ ਜਿੱਦੇ ਆਪਦੇ ਪੁੱਤ ਨੂੰ ਦੁਬਾਰੇ ਵਿਆਹੂੰਗੀ, ਕੋਈ ਜਵਾਕ ਖੇਡੂਗਾ ਵਿਹੜੇ ਦੇ ਵਿੱਚ।
ਮੈਂ ਕਹਿੰਦਾ ਖਾ ਲਓ, ਟਿੱਕੀ ਖਾ ਲਓ, ਬਰਫੀ ਦੀ ਟਿੱਕੀ ਖਾ ਲਓ। ਦੇਖ ਲਾ ਭਰਾ ਮੇਰਾ,
ਕੋਈ ਨਹੀਂ,
ਚਾਹ ਵੀ ਨਹੀਂ ਪੀਂਦੀ ਸਾਨੂੰ ਤਾਂ।
ਚੱਲ ਬਾਪੂ ਚਾਹ ਪੀ ਲਊ, ਮੈਂ ਫਿਰ ਲੈ ਜਾਊਂ।
ਪਤਾ ਮੇਰਾ ਮਨ ਕਿੰਨਾ ਦੁਖੀ ਹੁੰਦਾ, ਘਰ ਸੁੰਨਾ ਸੁੰਨਾ ਪਿਆਗਾ। ਇਹ ਘਰੇ ਵੜਦੀਆਂ ਰੋਣ ਆਉਂਦਾ ਦੇਖ ਕੇ।
ਕੋਈ ਨਹੀਂ, ਭਰੋਸਾ ਰੱਖ, ਹੋ ਹੋ ਜਾਣਗੇ ਬੱਚੇ।
ਸੌ ਸੌਖਾ ਕਿਹੜਾ ਭੈਣ ਜੀ ਇਸ ਜੱਗ ਤੇ?
ਬਥੇਰਾ ਭਰੋਸਾ ਰੱਖਿਆ ਮੈਂ ਤਾਂ।
ਕੋਈ ਕਿਸੇ ਪਾਸੇ ਸੌਖਾ, ਕੋਈ ਕਿਸੇ ਪਾਸੇ ਦੁੱਖ ਆ। ਮੈਨੂੰ ਐ ਦੱਸੋ, ਇੱਕ ਬੰਦਾ ਦੱਸ ਦੇ ਵਿੱਚ ਸੌਖਾ ਯਾਰ।
ਤੁਸੀਂ ਆਹ ਵਾਲਾ ਬੜਾ ਪਰਦਾ ਰੱਖਿਆ ਨਾ ਮੈਥੋਂ,
ਕਿਹੜਾ ਭੈਣ ਜੀ?
ਜਿਹੜੇ ਤੁਸੀਂ ਦਵਾਈਆਂ ਖਵਾਈ ਜਾਂਦੇ ਸੀ ਬਾਹਰ ਦੀ ਬਾਹਰ,
ਸੋਨੂੰ ਭੈਣ ਜੀ ਕੌਣ ਕਹਿ ਕੇ ਗਿਆ ਗੱਲ?
ਹੁਣ ਸਾਨੂੰ ਪਤਾ ਹੀ ਨਹੀਂ ਲੱਗਦਾਗਾ।
ਨਹੀਂ ਭੈਣ ਜੀ, ਮੈਂ ਤੁਹਾਨੂੰ ਪਹਿਲੇ ਵੀ, ਸਾਡੇ ਘਰ ਤੱਕ ਤੇ ਕੁੜੀ ਦਾ ਸਿਰ ਨਹੀਂ ਦੁਖਿਆ, ਸਾਰਾ ਕੰਮ ਕਰਦੀ ਸੀ, ਧਾਰਾਂ ਤੋਂ ਲਾ ਗੋਹੇ ਕੂੜੇ ਤੋਂ ਲਾ, ਉਹਦੀ ਮਾਂ ਨੂੰ ਡੱਕਾ ਨਹੀਂ ਕਰ ਦਿੱਤਾ, ਜਿਉਂ ਮਟਿਆਰ ਹੋਈ ਇਹਨੇ ਆਦੀ ਮਾਂ ਵਿਹਲੀ ਕਰ ਰੱਖੀ ਸੀ।
ਉਹ ਉੱਥੇ ਕੰਮ ਕਰ ਦੂਗੀ, ਬੁੜੀ ਹੋ ਗਈ ਫਿਰ।
ਇੱਕੀਵੇਂ ਸਾਲ ਚ ਤਾਂ ਭੈਣ ਜੀ ਵਿਆਹ ਤੀ ਮੈਂ ਇਹ।
ਚੱਲ ਕੋਈ ਨਹੀਂ ਬਾਈ ਜੀ, ਚਾਹ ਪੀ ਯਾਰ, ਕੋਈ ਨੀ। ਇਹਦਾ ਬੁੜੀਆਂ ਤਾਂ ਬੋਲਦੀਆਂ ਹੀ ਰਹਿੰਦੀਆਂ।
ਤੂੰ ਵੀ ਵਗ ਜਾ ਚਾਹ ਪੀ ਕੇ।
ਨਹੀਂ ਬਾਈ ਜੀ, ਚਾਹ ਪੀਣੀ ਔਖੀ ਕਰ ਰੱਖੀ ਆ ਨੇ, ਚਾਹ ਤੇਰਾ ਕਰਕੇ ਬੈਠਾ ਮੈਂ।
ਜਾਨਾ ਜਾਨਾ ਮੈਂ ਚਾਹ ਪੀ ਕੇ।
ਲੈ ਚੰਗਾ ਬਾਈ ਜੀ, ਫਿਰ ਮੈਂ ਤਾਂ ਚੱਲਦਾਗਾ।
ਚੰਗਾ ਰਹਿ ਪੈਂਦਾ ਅੱਜ
ਨਹੀਂ ਫਿਰ ਮੇਰੀ ਬੱਸ ਦਾ ਟਾਈਮ ਹੈ ਤੇ ਮੈਂ ਜਾਣਾ ਤੇ ਆਹ ਤੁਹਾਨੂੰ ਚੰਗਾ ਲੱਗਿਆ ਕਰ ਲਿਓ, ਤੁਹਾਡੇ ਘਰ ਦਾ ਮਸਲਾ ਹੈਗਾ, ਜਿਵੇਂ ਮੇਰੀ ਧੀ ਕਹਿੰਦੀ ਆ ਤੁਸੀਂ ਕਰ ਲਿਓ, ਠੀਕ ਹੈ।
ਹੈ। ਚੱਲ ਕੋਈ ਨਹੀਂ, ਫਿਰ ਗੇੜਾ ਮਾਰਦੇ ਰਿਹਾ ਕਰੋ। ਹਾਂ, ਚੰਗਾ ਚੰਗਾ, ਠੀਕ ਹੈ,
ਚੰਗਾ ਭੈਣ ਜੀ, ਫਿਰ ਆ ਜਾਓ ਕਦੇ ਮਿਲ ਆਇਓ।
ਚੰਗਾ ਬਾਈ।
ਆ ਜਾਓ ਜੀ।
ਮਾਸੀ, ਕੋਈ ਦਿੰਦੇ ਹੀ ਨਹੀਂ ਹੈਗਾ। ਮਾਸੀ,
ਸਤਿ ਸ੍ਰੀ ਅਕਾਲ ਪੁੱਤ, ਆ ਜਾਓ, ਬਹਿ ਜਾਓ।
ਹੋ ਠੀਕ ਹੋ ਜੀ?
ਹਾਂ, ਠੀਕ ਹੈ ਪੁੱਤ, ਆ ਜਾਓ।
ਮੈਂ ਕੋਈ ਗੱਲ ਗੱਲ ਕਰਨੀ ਸੀ ਤੁਹਾਡੇ ਨਾਲ ਜ਼ਰੂਰੀ।
ਆ ਜਾਓ, ਬਹਿ ਕੇ ਕਰਦੇ ਆ ਫਿਰ, ਆ ਜਾਓ।
ਆ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ?
ਹਾਂ, ਵਧੀਆ, ਠੀਕ ਆ। ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਹੈ।
ਲੈ ਤੇ ਉਹ ਮਾਸੀ, ਮੈਂ ਨਾ ਗੱਲ ਕਰਨੀ ਸੀ ਤੁਹਾਡੇ ਨਾਲ ਜ਼ਰੂਰੀ ਇੱਕ।
ਹਾਂ ਪੁੱਤ।
ਤੇ ਆਪਣੀ ਭੈਣ ਦਾ ਰਿਸ਼ਤਾ ਤਾਂ ਨਹੀਂ ਦੇਖਿਆ?
ਨਹੀਂ ਪੁੱਤ, ਕਿਤੇ ਨਹੀਂ।
ਅੱਛਾ।
ਹਾਂ, ਦੇਖਿਆ ਸੀਗਾ ਪਹਿਲਾਂ ਤੇ ਉਹ ਮੁੰਡਾ ਨਸ਼ੇ ਵਾਲਾ ਕਰਦਾ ਸੀ, ਨਸ਼ੇ ਦਾ ਕਰਕੇ ਫਿਰ ਸਾਡਾ ਉਹਨਾਂ ਦਾ ਚੱਕਰ ਨਹੀਂ ਠੀਕ।
ਹੂੰ। ਅੱਛਾ। ਠੀਕ ਆ, ਠੀਕ ਆ। ਅੱਜ ਕੱਲ੍ਹ ਬੇਬੇ ਨਸ਼ਾ ਹੀ ਬਹੁਤ ਵਧਿਆ ਪਿਆ ਹੈਗਾ, ਹਨਾ?
ਹਾਂ ਹਾਂ ਪੁੱਤ, ਨਸ਼ਾ ਵਾਲਾ ਹੈ। ਹਾਂ ਹਾਂ।
ਹੋਰ
ਆ ਲਓ ਵੀਰੇ, ਪਾਣੀ ਪੀ ਲਓ।
ਮੇਰੀ ਨਿਗਾਹ 'ਚ ਨਾ ਬੇਬੇ ਇੱਕ ਮੁੰਡਾ ਗਾ, ਆਪਣਾ ਦੋਸਤ ਹੀ ਆ ਉਹ, ਤੇ ਕੋਈ ਨਸ਼ਾ ਪਤਾ ਨਹੀਂ ਕਰਦਾ।
ਅੱਛਾ। ਹਾਂ ਪੁੱਤ। ਅੱਛਾ।
ਠੀਕ ਆ।
ਹਾਂ।
ਘਰੋਂ ਵੀ ਸੌਖੇ ਨੇ ਵਧੀਆ, ਤੇ ਥੋੜ੍ਹੀ ਬਹੁਤੀ ਜ਼ਮੀਨ ਵੀ ਹੈਗੀ ਉਹਨਾਂ ਦੇ।
ਅੱਛਾ। ਠੀਕ ਹੈ, ਅੱਛਾ।
ਤੇ ਪਰ ਬਸ ਉਹ ਨਾ ਉਹ ਮੁੰਡਾ ਵਿਆਹਿਆ ਹੋਇਆ ਉਹ ਵੀ, ਤੇ ਉਹਦੇ ਘਰ ਵਾਲੀ ਵੀ ਹੈਗੀ ਆ, ਪਰ ਉਹਨਾਂ ਦੇ ਨਾ ਕੋਈ ਬੱਚਾ ਨਹੀਂ ਹੁੰਦਾ ਕੋਈ, ਤੇ ਤਾਂ ਕਰਕੇ ਉਹ ਦੂਜਾ ਰਿਸ਼ਤਾ ਲੈਣ ਨੂੰ ਕਹਿੰਦੇ ਨੇ।
ਅੱਛਾ। ਅੱਛਾ। ਅੱਛਾ।
ਮੈਂ ਕਿਹਾ ਚੱਲ।
ਹਾਂ, ਕੋਈ ਨਹੀਂ ਪੁੱਤ, ਆਪਾਂ ਦੇਖ ਲਾਂਗੇ।
ਹਾਂਜੀ, ਕਿਉਂਕਿ ਵੀ ਮੈਂ ਆਖਿਆ ਚੱਲ ਆਪਣੀ ਭੈਣ ਦਾ ਚੱਲ ਹਨਾ ਵੀ ਚੱਲ ਪ੍ਰਾਹੁਣਾ ਪਹਿਲਾਂ ਵਾਲਾ ਤਾਂ ਮੁੱਕ ਗਿਆ ਸੀਗਾ, ਹੁਣ ਵੀ ਐ ਹੁਣ ਵੀ ਆਪਾਂ ਜੇ ਕਿਤੇ ਹੋਰ ਤੋਰਦੇ ਆ, ਕੀ ਪਤਾ ਅਗਲਾ ਕਿਹੋ ਜਾਊਗਾ, ਹਨਾ?
ਤੇ ਕੋਈ ਨਹੀਂ, ਆਪਾਂ ਦਾ ਰਿਸ਼ਤਾ। ਹਾਂ। ਹਾਂ ਹਾਂ।
ਅੱਜ ਕੱਲ੍ਹ ਹਰੇਕ ਬੰਦਾ ਨਸ਼ਾ ਕਰਦਾ, ਤੇ ਉਧਰ ਆਪਣੀ ਪੂਰੀ ਜ਼ਿੰਮੇਵਾਰੀ ਆ, ਭਰੋਸੇ ਵਾਲੇ ਬੰਦੇ ਨੇ, ਤੁਸੀਂ ਟੈਨਸ਼ਨ ਨਾ ਲਿਓ।
ਹਾਂ। ਹਾਂ। ਹਾਂ।
ਬਾਕੀ ਤੁਸੀਂ ਆਪਦਾ ਸਲਾਹ ਕਰਕੇ ਦੱਸ ਦਿਓ ਘਰੇ।
ਉਧਰ ਸਾਡਾ ਮੁੱਕਿਆ ਵਾ ਪੁੱਤ ਪਹਿਲਾਂ ਤਾਂ, ਤੇ ਹੁਣ ਆਏ ਆ ਵੀ ਨਾ ਆਪਾਂ ਤਾਂ ਕਰਨਾ ਹੀ ਹੈ ਨਾ ਰਿਸ਼ਤਾ ਤਾਂ, ਨਹੀਂ ਤੇ ਰਿਸ਼ਤਾ ਕਰੇ ਬਿਨਾਂ ਤਾਂ ਹੁਣ ਧੀਆਂ ਕਿੱਥੇ ਘਰੇ ਰੱਖੀਆਂ ਜਾਂਦੀਆਂ।
ਮੈਨੂੰ ਪਤਾ ਹੀ ਹੈ, ਹਾਂਜੀ, ਉਹ ਤਾਂ। ਹਾਂਜੀ ਹਾਂਜੀ। ਹੋਰ ਹੋਰ ਇਹ ਤਾਂ ਹੈ ਜੀ।
ਤੇ ਰਿਸ਼ਤਾ ਜ਼ਰੂਰ ਕਰਾਂਗੇ ਤੇ ਅਸੀਂ ਸਲਾਹ ਕਰਕੇ ਤੇ ਤੈਨੂੰ ਦੱਸ ਦਿਆਂਗੇ।
ਠੀਕ ਹੈ ਜੀ, ਕੋਈ ਗੱਲ ਨੀ, ਦੱਸ ਦਿਓ ਜੀ।
ਚੰਗਾ, ਹਾਂ, ਵੀ ਜ਼ਿੰਮੇਵਾਰੀ ਤੇਰੀ ਹੋਣੀ ਚਾਹੀਦੀ ਹੈ ਪੁੱਤ।
ਨਾ ਨਾ ਜੀ, ਮੇਰੀ ਪੂਰੀ ਜ਼ਿੰਮੇਵਾਰੀ ਹੈ ਕਿ ਖਾਂਦਾ ਪੀਂਦਾ ਨਹੀਂ ਹੈਗਾ ਮੁੰਡਾ ਕੁਛ।
ਹੂੰ। ਹਾਂ, ਜ਼ਿੰਮੇਵਾਰੀ ਤੇਰੀ ਹੋਣੀ ਚਾਹੀਦੀ ਹੈ ਤੇ ਵਧੀਆ ਬੰਦੇ ਹੋਣ ਵਰਤਣ ਵਾਲੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਗੇ ਅਸੀਂ ਕੁੜੀ ਨਾ ਡੋਲਤੀ।
ਨਾ ਨਾ ਜੀ, ਉਹ ਇਹੋ ਜਿਹਾ ਕੰਮ ਨਹੀਂ ਹੈਗਾ, ਕੁੜੀ ਪੂਰੀ ਸੌਖੀ ਵਸੂਗੀ, ਇਹ ਗੱਲ ਦੀ ਮੈਂ ਗਾਰੰਟੀ ਲੈਂਦਾ।
ਹਾਂ, ਠੀਕ। ਹਾਂ, ਠੀਕ ਹੈ, ਜ਼ਿੰਮੇਵਾਰੀ ਤੁਹਾਡੀ ਆ।
ਹਾਂਜੀ।
ਹਾਂ, ਤੁਹਾਡੀ ਹੈ ਜ਼ਿੰਮੇਵਾਰੀ। ਚਲੋ ਕਰੇ ਕਰਾਏ ਬਿਨਾਂ ਤਾਂ ਹੁੰਦਾ ਨਹੀਂ।
ਚੱਲ ਹਾਂਜੀ ਹਾਂਜੀ, ਫਿਰ ਮੈਂ ਉੱਧਰ ਗੱਲ ਕਰਾਂ ਕਿ ਨਾ?
ਤੇ ਹਾਂ ਪੁੱਤ, ਕਰ ਲਾ, ਕਰ ਲਾ, ਕੋਈ ਨੀ।
ਠੀਕ ਹੈ, ਠੀਕ ਹੈ।
ਜਿੱਦੇ ਤੂੰ ਆਖੇਂਗਾ ਤੇ ਆਪਾਂ ਉਹਦੇ ਦੇਖਣ ਆ ਜਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਚੱਲ ਮੈਂ ਕਰਦਾ ਉਹਨਾਂ ਨਾਲ ਗੱਲ।
ਠੀਕ ਹੈ, ਹਾਂ ਹਾਂ ਪੁੱਤ, ਹਾਂ ਹਾਂ।
ਠੀਕ ਠੀਕ ਆ।
ਹੋਰ ਪੁੱਤ, ਚਾਹ ਪਾਣੀ?
ਨਾ ਨਾ ਜੀ, ਬਸ ਚੰਗਾ ਜੀ, ਜਾਂਦਾ ਮੈਂ।
ਚੰਗਾ ਪੁੱਤ, ਚੰਗਾ।
ਬੈਠੀ ਵੇ ਤੂੰ ਇੱਥੇ ਬੈਠਾ ਰਹੇਂਗਾ।
ਉਹ ਕੁਛ ਨਹੀਂ।
ਛੱਡ ਉਹਨੂੰ, ਮੇਰੀ ਗੱਲ ਸੁਣ ਲੈ, ਆਪਣੀ ਔਕਾਤ 'ਚ ਰਹਿ। ਤੂੰ ਗੱਲ ਸੁਣਨੀ ਮੇਰੀ ਹੈਂ?
ਆ ਦੀਦੀ।
ਤੂੰ ਸੌਖੀ ਨਹੀਂ ਰਹਿੰਦੀ ਇੱਥੇ, ਮੈਂ ਆਹ ਕੰਮ ਕਰਕੇ ਹੁਣ ਤੂੰ।
ਕਹਿੰਦਾ ਹੁੰਦਾ ਸੀ ਵੀ ਇਹ ਗੱਲਾਂ ਕਹਿਣੀਆਂ ਸੌਖੀਆਂ ਨੇਗੀਆਂ ਇਹਨਾਂ ਦੇ।